ਸੌਰੀ ਪੁੱਤ, ਚੰਗਾ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ ਮੇਰਾ ਪੁੱਤ ਬਣ ਕੇ। ਨਾਲੇ ਇੱਕ ਗੱਲ ਬਾਈ ਕਾਲੇ ਹੋਰ ਆ, ਫਸਲ ਤਾਂ ਮੇਰੀ ਮਰਨ ਵਾਲੀ ਮਰ ਗਈ ਹਨਾ, ਪਰ ਬਾਈ ਬਣ ਕੇ ਯਾਰ ਮੇਰੀ ਨਾ ਦੇਲੀ ਚੜੀ, ਠੀਕ ਆ, ਨਾ ਮੇਰੇ ਖੇਤ ਚ ਵੜੀਂ ਆ ਕੇ, ਠੀਕ ਆ, ਅੱਜ ਤੋਂ ਬਾਅਦ।
ਕੋਈ ਗੱਲ ਨਹੀਂ ਬਈ ਯਾਰ।
ਖੋਲ ਦੋ ਸੁੱਖ ਗੇਟ ਤੁਸੀਂ, ਸੁੱਖ ਖੋਲ ਦੋ। ਅਜੇ ਤੱਕ ਕਾਲਾ ਵੀਰਾ ਵੀ ਨਹੀਂ ਆਇਆ, ਪਤਾ ਨਹੀਂ ਘਰੇ ਹੋਊਗਾ ਕਿ ਨਹੀਂ। ਸੁੱਖ ਗੇਟ ਖੋਲ ਦੋ, ਬੀਤਿਆ ਵੇਲਾ ਹੱਥ ਨਹੀਂ ਆਉਂਦਾ ਗਾ। ਹਾਂ ਪੁੱਤ।
ਡੈਡੀ ਕਿੱਥੇ ਗਿਆ? ਹਲੇ ਤੱਕ ਆਏ ਨਹੀਂ।
ਪੁੱਤ ਤਾਂ ਖੇਤ ਗਏ ਹੋਏ ਨੇ, ਆਉਣ ਵਾਲੇ ਆ। ਤੇਰਾ ਜੀ ਨਹੀਂ ਲੱਗਦਾ?
ਅਰਸ਼ ਪੁੱਤ, ਹਜੇ ਆਇਆ ਨਹੀਂ ਸੁੱਖ ਖੇਤੋਂ?
ਹਾਂ ਮੰਮੀ। ਹੋਰ ਮੰਮੀ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ, ਰਾਤ ਦਾ ਗਿਆ, ਨਾ ਚਾਹ ਨਾ ਪਾਣੀ।
ਹੈ ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਕਿ ਫੋਨ ਵੀ ਨਹੀਂ ਕਰਕੇ ਪੁੱਛਿਆ ਤੂੰ?
ਫੋਨ ਲੱਗਦਾ ਹੀ ਨਹੀਂ, ਫੋਨ ਬੰਦ ਆਈ ਜਾਂਦਾ।
ਉਹ ਕਿਹੜੇ ਵੇਲੇ ਹੋ ਗਿਆ ਵਿਚਾਰਾ, ਰਾਤ ਦਾ ਉੱਥੇ ਹੀ ਆ ਜਵਾਕ ਭੁੱਖਾ ਤੇ ਹੈ ਆ।
ਹੋਰ ਭੁੱਖਾ ਤੇ ਆਇਆ। ਮੈਨੂੰ ਤਾਂ ਆਪ ਫਿਕਰ ਹੋਈ ਪਈ ਆ, ਜੇ ਕੋਈ ਪਤਾ ਲੱਗੇ ਤਾਂ ਚਾਹ ਪਾਣੀ ਫੜਾ ਜਾਵੇ ਬੰਦਾ।
ਮੈਂ ਇਸੇ ਜੇ ਫੋਨ ਕਰਕੇ ਕਹਿੰਦਾ ਤਾਂ ਪਾਣੀ ਧਾਣੀ ਕਿੰਨਾ ਕਾ।
ਕੋਈ ਫੋਨ ਲੱਗਦਾ ਹੀ ਨਹੀਂਗਾ, ਕੁਛ ਅਤਾ ਪਤਾ ਹੀ ਨਹੀਂਗਾ, ਕੀ ਪਤਾ ਹੁਣ ਕਦੋਂ ਆਊਗਾ।
ਫਿਰ ਉਹਦੇ ਸਾਰੀ ਰਾਤ ਮੋਬਾਈਲ ਮੈਨੂੰ ਲੱਗਦਾ ਚਾਰਜ ਖਤਮ ਹੋ ਗਿਆ ਹੋਊਗਾ।
ਹੋਰ ਤਾਂ ਹੀ ਨਹੀਂ ਲੱਗਦਾ ਮੈਨੂੰ ਲੱਗਦਾ ਫੋਨ ਵੀ, ਬਾਕੀ ਪਾਣੀ ਦਾ ਵੀ ਨਹੀਂ ਪਤਾ ਕਿੰਨਾ ਕੁ ਹੈ।
ਫਿਰ ਹੁਣ ਕਿਹਨੂੰ ਭੇਜੀਏ ਆਪਾਂ?
ਦੇਖਦੇ ਆ ਬਿੰਦ ਝਟ ਕੀ ਪਤਾ ਆ ਜਾਏ, ਹੋਰ ਉਡੀਕ ਲੈਂਦੇ ਹਾਂ, ਇੱਥੇ ਰਾਤ ਦੇ ਉਡੀਕੀ ਜਾਂਦੇ ਆ।
ਨਹੀਂ ਫਿਰ ਭਾਈ ਮੈਂ ਜਾ ਕੇ ਦੇਖਿਆ ਆਉਂਗੀ, ਹੋਰ ਕੀ ਹੈ ਜੇ ਨਾ ਕੋਈ ਆਖੇ ਲੱਗਿਆ।
ਜੇ ਨਾ ਆਏ ਤਾਂ ਫਿਰ ਜਾਣਾ ਹੀ ਪਊਗਾ।
ਹੋਰ ਮੈਂ ਤਾਂ ਆਪ ਟੈਨਸ਼ਨ ਲੱਗ ਰਹੀ ਹੈ ਰਾਤ ਦੀ, ਜਵਾਕ ਭੁੱਖਾ ਤੇ ਹੈ ਫਿਰਦਾ ਗਾ।
ਮੰਮੀ ਹੁਣ ਸੁੱਖ ਕੋਲੇ ਭੇਜੀਏ ਵੀ ਕਿਹਨੂੰ ਆਪਾਂ, ਸਾਰਿਆਂ ਦੇ ਬੰਦੇ ਖੇਤਾਂ 'ਚ ਗਏ ਹੋਏ ਆ, ਕੋਈ ਘਰੇ ਹੈ ਨਹੀਂ, ਸਭ ਤੇ ਬਿਪਤਾ ਪਈ ਹੋਈ ਹੈ।
ਹੋਰ ਪੁੱਤ, ਮੈਂ ਤਾਂ ਐਂ ਕਹਿਨੀ ਆ, ਨਾ ਤਾਂ ਸੂਏ ਭਰੇ ਜਾਂਦੇ ਆ, ਨਾਲੇ ਭਰੀ ਜਾਂਦੇ ਨੇ, ਤਾਂ ਚੋਏ ਕਹਿੰਦੇ
ਹੋਰ
ਹੈਲੋ ਹੈਲੋ
ਨੇ, ਥਾਂ ਥਾਂ ਤਾਂ ਟੁੱਟੀ ਜਾਂਦੇ ਆ ਬੰਨ। ਹੁਣ ਕੀ ਕਰੀਏ, ਰੱਬ ਤਾਂ ਜਮੀ ਨਹੀਂ ਹਟਦਾ ਹੈਗਾ।
ਸੱਚੀ ਗੱਲ ਹੈ, ਕਿਸੇ ਦਾ ਬੰਦਾ ਘਰੇ ਨਹੀਂ ਦਿਖਦਾ, ਬੁੜੀਆਂ ਬੁੜੀਆਂ ਫਿਰਦੀਆਂ ਫਿਕਰਾਂ 'ਚ।
ਹੈਲੋ ਹੈਲੋ ਹੈਲੋ।
ਤੇ ਹੋਰ ਕਿਸਾਨਾਂ ਦੀ ਤਾਂ ਬਾਹਲੀ ਬਿਪਤਾ ਪੈ ਜਾਂਦੀ ਆ ਆ ਕੇ ਇੱਥੋਂ।
ਹੋਰ ਮੰਮੀ ਕੱਲ੍ਹ ਸੁੱਖ ਕਹਿ ਕੇ ਹਟਿਆ ਸੀਗਾ ਵੀ ਆਪਣਾ ਨਰਮਾ ਚੁਗਣ ਵਾਲਾ, ਥੱਲੋਂ ਥੱਲੋਂ ਸਾਰੇ ਟਿੰਡੇ ਕੀੜੇ ਪਏ ਆ।
ਹੋਰ ਪੁੱਤ, ਮੈਂ ਤਾਂ ਆਪ ਸੋਚ ਲੱਗ ਰਹੀ ਆ ਵੀ ਹੁਣ ਤਾਂ ਘਰੇ ਆਉਣੀ ਸੀ ਖੇਤੀ ਆ, ਰੱਬ ਨੇ ਕੀ ਕਰਤਾ। ਚੱਲ ਮੈਂ ਐਂ ਕਹਿੰਦੀ ਆ ਪੁੱਤ, ਮੈਂ ਬਾਹਰ ਚ ਦੇਖਦੀ ਤਾਂ ਸੁਖਾਉਂਦੀ ਹੋਵੇ, ਜੇ ਨਾ ਹੋਇਆ ਮੈਂ ਕਿਸੇ ਤੋਂ ਫੋਨ ਲਵਾ ਲੂੰਗੀ।
ਦੇਖਿਓ ਮੰਮੀ। ਹਾਂ, ਕਿਸੇ ਦਾ ਫੋਨ ਤਾਂ ਲੱਗਦਾ ਹੀ ਹੋਣਾ ਹਨਾ ਆਂਢ ਗੁਆਂਢ 'ਚ।
ਹਾਂ, ਮੈਂ ਦੇਖਦੀ ਆ ਪੁੱਤ, ਚੰਗਾ।
ਚੰਗਾ।
ਹੋਰ ਇਹ ਤਾਂ ਬਿਪਤਾ ਪੈ ਗਈ।
ਲੈ ਤੁਸੀਂ ਇੱਧਰ ਹੋ ਕੇ ਬੈਠੋ।
ਮੰਮੀ, ਹਾਲੇ ਤੱਕ ਆਏ ਨਹੀਂ ਡੈਡੀ, ਮੈਂ ਕੱਪੜੇ ਲੈਣੇ ਆ।
ਹਾਂ ਪੁੱਤ। ਤੂੰ ਕੱਪੜੇ ਲੈਣੇ ਆ? ਕੋਈ ਗੱਲ ਨਹੀਂ ਪੁੱਤ, ਤੇਰੇ ਡੈਡੀ ਆ ਜਾਣਗੇ, ਬਸ ਆਪਣਾ ਨਰਮਾ ਸਹੀ ਹੋਵੇ, ਤੈਨੂੰ ਵਾਧੂ ਕੱਪੜੇ ਦਵਾ ਦਾਂਗੇ, ਫਸਲ ਨਾ ਖਰਾਬ ਹੋਵੇ।
ਲਿਆ ਬਣ ਤਾਂ ਮੇਰਾ ਕਾਲੇ ਕਰਕੇ ਮਰਿਆਗਾ। ਨਾਲੇ ਕਾਲੇ ਨੂੰ ਰਾਤ ਕਿਹਾ ਸੀਗਾ ਵੀ ਬੰਨ ਤਕੜਾ ਕਰ ਦੇ ਓਏ, ਬੰਨ ਤਕੜਾ ਕਰ ਦੇ, ਮੇਰਾ ਝੋਨਾ ਬਚ ਰਹਿੰਦਾ। ਆਹ ਦੰਦਰ ਨੇ ਕੋਈ ਗੌਰ ਹੀ ਨਹੀਂ ਕਰੀ ਗੱਲ ਦੀ।
ਹੁਣ ਕੰਮ ਹੀ ਵੱਸੋਂ ਬਾਹਰ ਹੁੰਦਾ ਜਾਂਦਾ, ਕੀ ਕਰੀਏ। ਵਿੱਚ ਲੋਕ ਕਹਿੰਦੇ ਨਰਮਾ ਬੀਜ ਕੇ ਪਛਤਾਉਂਦੇ ਆ, ਝੋਨੇ ਕਿੰਨੇ ਕੁ ਦਿਨ ਕੱਟਣਗੇ, ਉਹ ਵੀ ਇੱਕ ਦਿਨ ਡੁੱਬ ਜਾਣਗੇ ਜਦੋਂ ਆਈਂ ਹੋਈ ਹਾਲ ਚੱਲੀ ਗਿਆ।
ਪੁੱਤ, ਝੋਨੇ ਝੋਨੇ 'ਚ ਪਾਣੀ ਕਿਵੇਂ ਹੈਗਾ ਹੁਣ?
ਪਾਣੀ ਕੀ ਮਾਂ, ਹੁਣ ਮੀਂਹ ਰੁਕਿਆ ਜੇ, ਇੱਕ ਦੋ ਬੰਨ ਜੇ ਟੁੱਟ ਗਏ, ਚੋਏ ਵਾਲਾ ਟੁੱਟ ਗਿਆ ਇੱਕ ਤਾਂ, ਕਿਉਂਕਿ ਜਦੋਂ ਪਿੱਛੋਂ ਹੀ ਪਾਣੀ ਵੱਸੋਂ ਬਾਹਰ ਹੋ ਰਿਹਾ ਨਾ, ਇੱਕ ਮੂਹਰੇ ਕਿਹੜਾ ਸਫਾਈ ਹੁੰਦੀ ਆ, ਉਹ ਮੂਹਰੇ ਬੇਲਾਂ ਬੂਲਾਂ ਬਾਹਲੀਆਂ ਨੇ, ਤਾਂ ਕਰਕੇ ਟੁੱਟ ਗਿਆ ਪਾਣੀ।
ਵੇ ਪੁੱਤ, ਨਾਲੇ ਦਾ ਤਾਂ ਬਾਹਲਾ ਬੁਰਾ ਹਾਲ ਹੋ ਰਿਹਾਗਾ। ਉਧਰੋਂ ਤਾਂ ਬੋੜਾ ਵਾਲੇ ਬੈਠੇ ਨੇ, ਉਧਰੋਂ ਹਸਨਪੁਰ, ਉਧਰੋਂ ਆਉਂਦਪੁਰ ਦਾ ਬੁਰਾ ਹਾਲ ਹੋ ਰਿਹਾ ਆ ਵਿਚਾਰਿਆਂ ਦਾ, ਬਰਿਆਂ ਦਾ ਤਾਂ ਬਾਹਲਾ ਬੁਰਾ ਹਾਲ ਹੋ ਰਿਹਾਗਾ।
ਹੋਰ ਲਵੇ ਲਵੇ ਸਾਰੇ ਹੀ ਉਲਝ ਰਹੇ ਨੇ ਮਾਂ, ਪਾਣੀ ਨੇ ਸਾਰੇ ਉਲਝਾ ਰੱਖੇ ਨੇ। ਹੁਣ ਜਦੋਂ ਪਹਿਲਾਂ ਕਈ ਸਾਲ ਹੋ ਗਏ ਹੜ੍ਹ ਆਏ ਸੀ, ਉਦੋਂ ਚੱਲ ਮੀਂਹ ਨਹੀਂ ਸੀ ਆਪਣੇ, ਤਾਂ ਕਰਕੇ ਪਾਣੀ ਪੂਣੀ ਨਿਕਲ ਗਿਆ, ਤੇ ਹੁਣ ਉੱਤੋਂ ਮੀਂਹ ਦਾ ਆ ਜਾਂਦਾ ਤੇ ਪਿੱਛੋਂ ਆਈ ਜਾਂਦਾ ਪਾਣੀ।
ਸਫਾਈ ਨਹੀਂ ਹੋ ਰਹੀ ਨਾ, ਉਹ ਇੰਨੇ ਤਾਂ ਕੱਖ ਖੜੇ ਨੇ ਵਿੱਚ।
ਸਮਝਦੇ ਹੀ ਨਹੀਂ ਹੈਗਾ ਪਾਣੀ। ਹੁਣ ਹੜ੍ਹ ਆ ਗਏ, ਸਰਕਾਰਾਂ ਵੀ ਗੱਲਾਂ ਮਾਰੀ ਜਾਣਗੀਆਂ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ। ਜਦੋਂ ਰੱਬ ਨੇ ਕੱਢ ਲਈ ਧੁੱਪ ਚਾਰ ਦਿਨਾਂ ਨੂੰ, ਕੋਈ ਨਹੀਂ ਪੁੱਛਦਾ। ਜਦੋਂ ਹੜ੍ਹ ਆ ਜਾਂਦੇ ਆ, ਉਦੋਂ ਕੱਲੀਆਂ ਗੱਲਾਂ ਕਰਦੇ ਨੇ ਸਫਾਈਆਂ ਦੀਆਂ, ਚੋਏ ਸਾਫ਼ ਕਰਾਂਗੇ ਐਂ।
ਪਹਿਲਾਂ ਤਾਂ ਭਕਾਈ ਓ ਮਾਰੀ ਜਾਂਦੇ ਨੇ, ਬਾਹਲਾ ਕੁਛ ਕਹਿੰਦੇ ਨੇ ਪਹਿਲਾਂ ਤਾਂ, ਐਂ ਕਰ ਦਿਆਂਗੇ ਅਸੀਂ, ਬਾਹ ਕਰ ਦਿਆਂਗੇ, ਝੌਂਕਾ ਕਰ ਦਿਆਂਗੇ। ਜਦੋਂ ਡੁੱਬ ਜਾਂਦੇ ਨੇ ਲੋਕ, ਉਦੋਂ ਕੀ ਬਣਦਾ ਫਿਰ?
ਹਾਂ, ਕੁਛ ਨਹੀਂ ਕਰਦੇ ਹੈਗੇ। ਬਸ ਚਾਰ ਕੁ ਦਿਨ ਹੀ ਖਬਰਾਂ ਆਈਆਂ ਫੈਲਾਉਣਗੀਆਂ, ਐਂ ਕਰਾਂਗੇ, ਵਾਹ ਕਰਾਂਗੇ ਕਿਸਾਨਾਂ ਦੇ ਨਾਲ। ਕੋਈ ਨਹੀਂ ਪੁੱਛਦਾ, ਨਾ ਕੋਈ ਕਿਸਾਨਾਂ ਨੂੰ ਮਾਰ ਦੇਵੇ ਬਾਅਦ ਚ।
ਕੀ ਦੇਣਗੇ? 200 ਸਰਾਟਾ ਦੇ ਦਿੰਦੇ ਨੇ ਉਹਨੂੰ ਬੈਠੇ ਨੂੰ ਉੱਥੇ, ਦੱਸ ਕੀ ਕਰਨਗੇ ਉਹ?
ਆਟਾ ਕਿਹੜਾ ਮਾਂ ਸਰਕਾਰ ਪਹੁੰਚਾਉਂਦੀ ਆ, ਉਹ ਵੀ ਆਪਣੀ ਕਿਸਾਨ ਭਰਾ ਹੀ ਇਕੱਠਾ ਕਰਕੇ ਲੈ ਜਾਂਦੇ ਨੇ ਉੱਥੇ ਪਿੰਡਾਂ ਦੇ ਵਿੱਚੋਂ। ਜਿਹੜੇ ਪਿੰਡ ਹਜੇ ਪਾਣੀ ਦੀ ਮਾਰ 'ਚ ਨਹੀਂ ਹੈਗੇ, ਉਧਰੋਂ ਸਾਰਾ ਖਾਣਾ ਦਾਣਾ ਭੇਜਦੇ ਆ ਲੋਕ। ਸਰਕਾਰਾਂ ਦਾ ਵੀ ਨੰਬਰ ਬਣਾਈ ਜਾਂਦੀਆਂ ਨੇ ਫੋਟੋਆਂ ਪਾ ਪਾ।
ਇਹ ਤਾਂ ਵਿਚਾਰੇ ਪੁੰਨ ਫੇਰ ਵੀ ਕਰੀ ਜਾਂਦੇ ਨੇ, ਚੱਲ ਆਪਣਾ ਸਿੱਖ ਭਾਈ ਹੋ ਗਏ।
ਹਾਂ, ਕਿਸਾਨ ਨਾਲ ਕਿਸਾਨ ਹੀ ਖੜਦਾ।
ਹਾਂ, ਤਾਂ ਹੀ ਤਾਂ ਕਹਿੰਦੀ ਹਾਂ, ਇਹ ਤਾਂ ਫੇਰ ਵੀ ਖੜੀ ਜਾਂਦੇ ਨੇ, ਚੱਲ ਇੰਨਾ ਸ਼ੁਕਰ, ਚੱਲ ਵਿਚਾਰੇ ਮਦਦ ਕਰਦੇ ਨੇ, ਕੱਢਦੇ ਨੇ, ਉਧਰੋਂ ਉਧਰ ਹੀ ਕਰਦੇ ਨੇ, ਸ਼ਾਬਾਸ਼ੇ ਜਾਣ ਹਲੇ ਵੀ।
ਹਾਂ, ਇਹ ਤਾਂ ਹੁਣ ਜਹਾਜ਼ਾਂ ਤੇ ਘੁੰਮਦੇ ਫਿਰਦੇ ਆ, ਕਿਸ਼ਤੀਆਂ ਤੇ ਆਈ ਜਾਇਜ਼ਾ ਲੈਣ ਬਾਗੇ।
ਦੇਖੀ ਜਾਂਦੇ ਨੇ ਤਾਂ ਲੋਕ ਰੁੜਦਿਆਂ ਨੂੰ ਵੀ ਕਿਵੇਂ ਮੈਸਾਂ ਰੁੜੀਆਂ ਜਾਂਦੀਆਂ ਨੇ, ਕਿਵੇਂ ਲੋਕ ਰੁੜੇ ਜਾਂਦੇ ਨੇ, ਬੁਰਾ ਹਾਲ ਹੋ ਰਿਹਾ ਸਾਡਾ।
ਹਾਂ, ਜਾਇਜ਼ਾ ਲੈਣ ਬਾਗੇ। ਕੋਈ ਹੱਲ ਤਾਂ ਨਹੀਂ ਕਰਦੇ ਪਹਿਲਾਂ, ਇਹ ਕੱਲਾ ਘੁੰਮਦੇ ਫਿਰਦੇ ਆ, ਉਹਦੇ ਨਾਲ ਕੀ ਹੋ ਜਾਊਗਾ? ਲਵੇ ਜਾਏ ਤੋਂ ਜਾਇਜ਼ਾ ਲੈ ਆਏ, ਫਲਾਨਾ ਲੈ ਆਏ, ਕੱਲੀਆਂ ਫੋਟੋਆਂ ਕਰਾਉਂਦੇ ਫਿਰਦੇ ਆ।
ਫੋਟੋਆਂ ਨਾਲ ਕੀ ਬਣਦਾ ਭਾਈ?
ਬਾਹਰੋਂ ਤਾਂ ਮਦਦ ਕਰੀ ਜਾਂਦੇ ਆ ਲੋਕ ਆ ਕੇ ਆਪਣੇ ਪਿੰਡ ਦਿਆਂ ਦੀ, ਆਪਣੇ ਪਿੰਡ ਦੇ ਆਪ ਚ ਦੀ ਆਂਢੀ ਗੁਆਂਢੀ ਲੜੀ ਜਾਂਦੇ ਆ। ਹਜੇ ਸੁੱਖ ਦਾ ਨਹੀਂ ਪਤਾ ਕੀ ਬੋਲੂਗਾ, ਉਹਦੇ ਪਾਣੀ ਰਾਤ ਟੁੱਟ ਕੇ ਪੈ ਗਿਆ, ਮੈਂ ਹੁਣ ਰੋਕ ਕੇ ਆਇਆਗਾ। ਜਦੋਂ ਹੁਣ ਬੱਸੋਂ ਹੀ ਬਾਹਰ ਹੋ ਗਿਆ, ਮੈਂ ਦੱਸ ਕੀ ਕਰਾਂ? ਹਜੇ ਉਹਦਾ ਵੀ ਨਹੀਂ ਪਤਾ ਕੀ ਬੋਲੂਗਾ।
ਫਿਰ ਗਲਤ ਹੈ ਭਾਈ, ਉਹੀ ਗੱਲ ਵੀ ਜਿੱਧਰ ਬੰਦੇ ਮਰੀ ਜਾਂਦੇ ਨੇ, ਬੰਦਿਆਂ ਹੀ ਸੁੱਖ ਭਾਲੋ ਆਪਾਂ, ਫਸਲ ਤਾਂ ਫੇਰ ਵੀ ਹੋ ਜੂਗੀ।
ਹਾਂ, ਸਹੀ ਗੱਲ ਆ ਮਾਂ, ਉਰੇ ਲੜਕੀ ਮਰੀ ਜਾਂਦੇ ਅੱਧੇ ਤਾਂ ਵਿੱਚ, ਤੂੰ ਮੇਰੇ ਪਾਣੀ ਪਾਤਾ, ਐਂ ਕਰਤਾ। ਇਹ ਕਿਹੜਾ ਕਿਸੇ ਦੇ ਵੱਸ ਦੀ ਗੱਲ ਆ ਪਾਣੀ ਪਾਉਣ ਨੂੰ? ਕਿਹੜਾ ਕੋਈ ਮੋਟਰ ਛੱਡੀ ਹੈ ਕਿਸੇ ਨੇ?
ਨਾ, ਰੱਬ ਤਾਂ ਪੁੱਤ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਹੈਂ। ਖਬਰੇ ਕੀ ਉਹੀ ਗੱਲ, ਕਲਯੁਗ ਆ ਗਿਆ ਜਮਾ ਹੁਣ ਤਾਂ।
ਹੂੰ।
ਹੈਂ, ਹੁਣ ਘਟਦੀ ਦਾ ਪਹਿਰਾ ਆ ਗਿਆ ਜਮਾ।
ਲੈ ਉਹ ਆਉਂਦਾ ਮੁੰਡਾ, ਸਾਰੀ ਰਾਤ ਹੋ ਗਈ ਡੀਕਦਿਆਂ ਨੂੰ। ਆ ਗਿਆ ਪੁੱਤ?
ਕਿਵੇਂ ਮੈਂ ਬਾਹਰ ਚੜੀ ਆ?
ਪੁੱਤ, ਸਾਰੀ ਰਾਤ ਹੋ ਗਈ ਤੈਨੂੰ ਡੀਕਦਿਆਂ ਨੂੰ, ਸਵੇਰ ਵੀ ਇੰਨਾ ਹੋ ਗਿਆ, ਮੈਂ ਕਿਹਾ ਹਜੇ ਤੱਕ ਮੁੰਡਾ ਆਇਆ ਨਹੀਂਗਾ, ਮੈਂ ਤਾਂ ਤਾਂ ਦੇਖੀ ਜਾਂਦੀ ਸੀ ਤੈਨੂੰ।
ਮੈਂ ਕਿੱਥੋਂ ਆਉਂਦਾ, ਸਾਰਾ ਬਾਣ ਭਰ ਗਿਆ ਆਪਣਾ ਤਾਂ, ਕੀ ਕਰਾਂ ਮੈਂ? ਜਿਹੜਾ ਰਹਿੰਦਾ ਖੁੰਦਾ 2-2.5 ਕਿੱਲੇ ਬਾਣ ਦੇ ਸੀ ਨਾ, ਜਿਹੜਾ ਕਾਲੇ ਦਾ ਬਾਣ ਉੱਚਾ ਨਹੀਂਗਾ।
ਹਾਂ। ਹਾਂ।
ਕਾਲੇ ਨੂੰ ਉਹਨਾਂ ਨੇ ਕੱਲ ਕਿਹਾ ਸੀਗਾ ਮੈਂ ਕਰਕੇ ਬੰਨ ਲਾ ਦੀ ਯਾਰ ਹਨਾ, ਨਹੀਂ ਮੇਰੀ ਜੀਰੀ ਡੁੱਬ ਜੂ। ਉਹੀ ਕੰਮ ਹੋ ਗਿਆ, ਸਾਰਾ ਜੀਰੀ ਵਾਲਾ ਪਾਣੀ ਆਪਣੇ ਜੀਰੀ 'ਚ ਪੈ ਗਿਆ, ਜੀਰੀ ਸਾਰੀ ਇੱਕ ਸਾਰ ਹੋ ਗਈ, ਉਹ ਵੀ ਡੁੱਬ ਗਿਆ ਆਪਣਾ।
ਓਹੋ, ਫਿਰ ਤੂੰ ਉਹਨੂੰ ਕਹਿ ਦਿੰਦਾ ਵੀ ਉੱਚੀ ਵੱਟ ਕਰ ਦਿੰਦਾ।
ਨਰਮਾ ਖਰਾਬ ਪਹਿਲਾਂ ਹੀ ਹੋ ਰਿਹਾ ਸੀਗਾ। ਮੈਂ ਚੋਏ ਦਾ ਪਾਣੀ ਆਈ ਜਾਂਦਾਗਾ,
ਫਿਰ ਤਾਂ ਮਾੜੀ ਗੱਲ ਹੀ ਹੋਈ। ਮੈਂ ਤਾਂ
ਹੁਣ ਉਹਦੇ 'ਚ ਪਾਣੀ ਖੜਦੀ ਨਹੀਂਗਾ, ਵੱਟ ਕੀ ਉਹ ਟੁੱਟ ਜਾਂਦੀ ਆ ਵੱਟ।
ਸਾਰੀ ਰਾਤ ਨੀਂਦ ਨਹੀਂ ਆਈ, ਬਹਿ ਕੇ ਕੱਟੀ ਇਸ ਤਾਂ ਸੱਸ ਨੂੰਹਾਂ ਨੇ, ਤੇਰੀ ਫਿਕਰ ਹੀ ਲੱਗੀ ਰਹੀ ਵੀ ਹਜੇ ਤੱਕ ਨਹੀਂ ਆਇਆਗਾ, ਨਾ ਫੋਨ ਲੱਗਿਆ ਤੇਰਾ।
ਮੇਰਾ ਤਾਂ ਮੈਂ ਘਰੇ ਆਉਣ ਨੂੰ ਜੀ ਨਹੀਂ ਕਰਿਆ, ਮੈਂ ਰੋਟੀ ਰੂਟੀ ਖਾਣ ਨੂੰ ਜੀ ਨਹੀਂ ਕਰਿਆ, ਕੀ ਕਰਾਂ।
ਚੱਲ ਪੁੱਤ ਅੰਦਰ ਚੱਲੀਏ।
ਓ ਯਾਰ ਮਾਂ,
ਹੋਰ ਇਹ ਤਾਂ ਮਾੜਾ ਕੰਮ ਹੀ ਹੋਇਆ, ਰੱਬ ਤਾਂ ਜਮੀ ਨਹੀਂ ਹਟਿਆਗਾ ਪੁੱਤ, ਇੱਕ ਮਿੰਟ ਵੀ ਨਹੀਂ ਹਟਿਆਗਾ।
ਮਾਂ ਜੇ ਹੁਣ ਰੱਬ ਹਟ ਗਿਆ ਤਾਂ ਤੈਨੂੰ ਪਤਾ ਚੋਏ ਦਾ ਕੰਮ ਹੋ ਰਿਹਾ ਮੇਰਾ, ਰੋਟੀਆਂ ਪਈਆਂ
ਇਹ ਤਾਂ ਕਹਿੰਦੇ ਬਾਲੀ ਭਰੀ ਜਾਂਦੇ ਚੋ ਥਾਂ ਥਾਂ ਦੱਸੀ ਜਾਂਦੇ ਨੇ।
ਥੋੜਾ ਨਹੀਂ ਮੈਂ ਇੰਨਾ ਕਿ ਨਹੀਂ ਹੈ ਬਸ।
ਚੱਲ ਰੱਬ ਆਪੀ ਪੁੱਤ ਵਾਹਿਗੁਰੂ ਮਿਹਰ ਕਰੂਗਾ ਸਾਰਿਆਂ ਤੇ, ਪ੍ਰਮਾਤਮਾ ਆਪਣੇ ਕਿਹੜਾ ਕੱਲਿਆਂ ਤੇ ਬਣੀ ਆ।
ਉਹੀ ਤਾਂ ਗੱਲ ਆ, ਮੈਂ ਪੁੱਛਣਾ ਟੈਨਸ਼ਨ ਹੋ ਰਹੀ ਹੈ ਮੈਨੂੰ ਤਾਂ ਕਿ ਆੜਤੀ ਨੂੰ ਕੀ ਮੂੰਹ ਦਿਖਾਵਾਂਗੇ।
ਪਤੀ ਆ ਪੁੱਤ ਆੜਤੀਆਂ ਨੂੰ, ਉਹਨੂੰ ਕਿਹੜਾ ਪਤਾ ਨਹੀਂਗਾ।
ਮੈਂ ਉਹਨਾਂ ਨੂੰ ਮਤਲਬ ਨਹੀਂ ਹੁੰਦਾ, ਠੀਕ ਆ।
ਲੈ ਆ ਵਿਚਾਰਾ ਹੋਰ ਸਾਰੀ ਰਾਤ ਦਾ ਇਹ ਡਿੱਕੀ ਜਾਂਦਾ ਮੁੰਡਾ, ਕਹਿੰਦਾ ਹਜੇ ਤੱਕ ਡੈਡੀ ਨਹੀਂ ਆਏਗਾ, ਸਾਨੂੰ ਸੋਚ ਲੱਗੀ ਰਹੀ।
ਉੱਤਾ ਕਾ ਮਿਲਾ ਓਏ। ਅੱਛਾ
ਉਹਦਾ ਪੁੱਤ ਹੁਣ ਲੋਕਾਂ ਨਾਲ ਹੀ ਆ, ਆਪਾਂ ਕਿਹੜਾ ਇਕੱਲੇ ਆ ਵੀ ਆਪਣੇ ਕੱਲਿਆਂ ਨਾਲ ਹੀ ਆ।
ਮੈਂ ਲੋਕਾਂ ਨਾਲ ਤਾਂ ਹੈਗੇ ਆਂਗੇ, ਹੁਣ ਮੈਂ ਹੱਲ ਵੀ ਕੀ ਕਰ ਸਕਦੇ ਆਪਾਂ।
ਹੋਰ
ਆੜਤੀ ਨੂੰ ਥੋੜੀ ਆ ਚੀਜ਼ ਤੱਕ ਮਤਲਬ ਹੁੰਦਾਗਾ ਵੀ ਫਸਲ ਮਰ ਗਈ, ਉਹਨਾਂ ਨੂੰ ਤਾਂ ਖਰੇ ਨੇ।
ਇਹਨਾਂ ਤਾਂ
ਮੈਂ ਆੜਤੀ ਨੇ ਵਿਆਹ ਲੱਗ ਦੁੱਗਣੇ ਕਰ ਲੈਣੇ ਨੇਗੇ।
ਉਹਦਾ ਕਰ ਹੀ ਲੈਣੇ ਪੁੱਤ, ਉਹ ਤਾਂ ਪਤੀ ਆ ਸਾਰਿਆਂ ਨੂੰ।
ਆ ਗਏ ਤੁਸੀਂ? ਇਸ ਤਾਂ ਬਾਹਲੀ ਫਿਕਰ ਕਰੀ ਜਾਂਦੇ ਸੀ ਰਾਤ ਦੇ, ਨਾ ਤੁਸੀਂ ਕੋਈ ਸਰ ਜਵਾਬ ਦਿੱਤਾ।
ਉਹ ਯਾਰ ਚੌਂਦਾ ਕਿੱਥੋਂ ਯਾਰ, ਥਾਂ ਥਾਂ ਦਾ ਪਾਣੀ ਆਈ ਜਾਂਦਾਗਾ।
ਐ ਕਰ ਪੁੱਤ ਪਾਣੀ ਲਿਆ ਦੇ, ਫੇਰ ਉਹ ਗੱਲਾਂ ਕਰ ਲਈ।
ਪਾਣੀ ਤਾਂ ਮੈਂ ਲਿਆਉਣੀ ਆ, ਨਾ ਚਾਹ ਬਣਾਵਾਂ?
ਚਾਹ ਵੀ ਬਣਾ ਲਿਆ ਘੁੱਟ ਯਾਰ।
ਹੋਰ ਸਾਰੀ ਰਾਤ ਦਾ ਭੁੱਖਾ ਵੀ ਆ। ਰੋਟੀ ਕਿਉਂ, ਰੋਟੀ ਤਾਂ ਖਾ ਲਾ ਪੁੱਤ, ਕੋਈ ਨਾ ਇੱਕ ਅੱਧੀ ਤਾਂ ਖਾ ਲਾ, ਐ ਨਹੀਂ ਕਰਦੇ ਹੁੰਦੇਗੇ।
ਰੋਟੀ ਦਾ ਭੁੱਖ ਹੈ ਨਹੀਂ ਮੈਨੂੰ ਮਾਂ, ਰੋਟੀ ਦੀ ਭੁੱਖ ਨਹੀਂ ਹੈਗੀ। ਰੋਟੀ ਕਿੱਥੇ ਟੱਪਦੀ ਆ ਮਾਂ? ਨਾ ਨਾ, ਰੋਟੀ ਨੀ ਲੰਘਦੀ ਹੁਣ।
ਲੈ ਫਿਰ ਜੇ ਤੂੰ ਦਿਲ ਸੱਟ ਕੇ ਮੈਂ ਕਿਹਾ ਸਾਡਾ ਕੀ ਬਣੂਗਾ, ਇਹ ਦੱਸ ਮੈਨੂੰ।
ਉਹ ਕੋਈ ਗੱਲ ਨਹੀਂ ਮਾਂ, ਫਿਰ ਹੋਰ ਹੁਣ ਰਹਿ ਵੀ ਕੀ ਗਿਆ। ਨਰਮਾ ਸਾਰਾ ਮਰ ਗਿਆ, ਜੀਰੀ ਤੇ ਅੱਜ ਵੀ ਜੀਰੀ ਚੱਲ ਵੱਧ ਪਾਣੀ ਨਾਲ ਚੱਲ ਜਾਂਦੇ ਆ, ਜੀਰੀ ਉੱਤੋਂ ਦੀ ਪਾਣੀ ਫਿਰ ਗਿਆ, ਹੁਣ ਜੀਰੀ ਮੱਚੂਗੀ ਵੀ।
ਨਹੀਂ ਮੱਚਦੀ ਪੁੱਤ, ਜੀਰੀ ਨੂੰ ਨੀ ਕੁਛ ਹੁੰਦਾਗਾ।
ਮਾਂ ਕਮਾਲ ਕਰ, 2.5 ਕਿੱਲੇ ਤਾਂ ਮਰੀ ਗਏ ਮਾਂ, ਕਿੱਲਾ ਰਹਿ ਗਿਆ ਹੁਣ ਵਾਹਣ ਦਾ ਜੀਰੀ ਵਾਲਾ, ਹੁਣ ਉਹ ਕਿਹੜਾ ਰਹੂਗਾ।
ਆ ਲਓ ਸਭ ਪਾਣੀ।
ਪੁੱਤ ਚਾਹ ਧਰ ਲਾ।
ਹਾਂ, ਧਰਦੀ ਮੰਮੀ।
ਲੈ ਰੋਟੀ ਬਣਾ ਲਈ, ਆਟਾ ਚੱਕਿਆ ਪਿਆ।
ਮਾਂ ਰੋਟੀ ਰਹਿਣ ਦੇ, ਠੀਕ ਹੈ, ਤੈਨੂੰ ਕਿਹਾ ਰੋਟੀ ਨਹੀਂ ਖਾਂਦਾ ਹੈਗਾ ਮੈਂ, ਜ਼ਰੂਰੀ ਆਟਾ ਉਹ ਖਰਾਬ ਕਰਨਾਗਾ।
ਲੈ ਪੁੱਤ ਇੱਕ ਅੱਧੀ ਰੋਟੀ ਖਾ ਲਾ, ਬਿਮਾਰ ਹੋ ਜਾਊਗਾ।
ਮੈਂ ਨਹੀਂ ਖਾਂਦਾ ਮਾਂ ਰੋਟੀ।
ਲੈ ਆਏ ਤਾਂ ਨੀ ਫਿਰ ਕਰਦੇ ਹੁੰਦੇਗੇ, ਕੋਈ ਗੱਲ ਨਹੀਂ, ਸਾਰਿਆਂ ਨਾਲ ਹੀ ਆ, ਆਪਣੇ ਨਾਲ ਕਿਹੜਾ ਕੱਲਿਆਂ ਨਾਲ ਆ।
ਉਹ ਤਾਂ ਮਾਂ ਚੱਲ ਜੋ ਹੋ ਗਿਆ ਹੋ ਗਿਆ। ਮੇਰੀ ਗੱਲ ਸੁਣੀ, ਉਹ ਕਾਲੇ ਨੂੰ ਮੈਂ ਕਿਹਾ ਸੀਗਾ ਵੀ ਭਾਈ ਐਂ ਕਰਕੇ ਬੰਨ ਤਕੜਾ ਕਰਦੀ ਹੈ ਨਾ, ਵੀ ਤੇਰਾ ਵਾਹਣ ਉੱਚਾ ਹੈਗਾ ਤੇ ਮੇਰੀ ਜੀਰੀ 'ਚ ਪਾਣੀ ਪੈ ਜਾਊਗਾ।
ਫਿਰ ਮਾੜੀ ਗੱਲ ਤਾਂ ਉਹਦੀ ਆ ਕਾਲੇ ਦੀ, ਉਹਦੀ ਕਿਹੜਾ ਚੰਗੀ ਆ।
ਉਹ ਬੰਦੇ ਨੇ ਫਿਰ ਵੀ ਨਹੀਂ ਸੋਚਿਆ।
ਸ਼ਰੀਕ ਤੇ ਬਾਈ ਕੋਈ ਨਹੀਂ ਰਾਜੀ ਹੁੰਦਾ ਸ਼ਰੀਕ।
ਉਹੀ ਤਾਂ ਗੱਲ ਆ ਮਾਂ।
ਉਹਨੂੰ ਆਇਆ ਵੀ ਚੱਲ ਭਰ ਜਾਣ ਦਿੰਦਾ ਪਾਣੀ, ਵੀ ਮੇਰੀ ਬਚਤ ਰਹਿ ਜਾਣ ਦੇ।
ਨਾਲੇ ਉਹਦਾ ਪਾਣੀ ਉੱਧਰ ਨਿਕਲਦਾ ਸੀ ਸਾਈਡ ਤੇ, ਬੋਰ ਆ ਉਹਦੇ ਕੋਲ ਤਾਂ, ਬੋਰ 'ਚ ਨਿਕਲਦਾ ਸੀ ਪਾਣੀ ਉਹਦਾ।
ਕੋਈ ਨਹੀਂ ਸੋਚਦਾ ਕਿਸੇ ਬਾਰੇ, ਵਾਧੂ ਵਹਿਮ ਆ ਇਹ। ਜੇ ਸੋਚਣ ਵਾਲਾ ਹੁੰਦਾ ਰਾਤ ਹੀ ਨਾ ਬੰਨ ਲਾ ਦਿੰਦਾ, ਕਿਉਂ ਪਾਣੀ ਜਾਂਦਾ ਆਪਣੇ।
ਉਹੀ ਤਾਂ ਗੱਲ ਆ ਮਾਂ। ਚੱਲ ਮਾਂ ਕੋਈ ਗੱਲ ਨਹੀਂ, ਰੱਬ ਦੇਖਦਾਗਾ।
ਹੋਰ ਕਰ ਲੈਣ ਦੇ ਪੁੱਤ, ਕਿੰਨੀਆਂ ਕਰੂਗਾ।
ਉਹ ਰੱਬ ਵੀ ਕਈ ਤਾਂ ਰੱਬ ਵੀ ਕਰੋਪੀ ਕਰੀ ਜਾਂਦਾ, ਮੈਂ ਹੋਰ ਤਾਂ ਕੀ ਕਰਦਾਗਾ।
ਹਾਂ ਮੈਂ ਤਾਂ ਕਹਿੰਦੀ ਲੈ ਪੁੱਤ ਰੈਸਟ ਕਰ ਲਾ ਤੂੰ। ਹੋਰ ਮੈਂ ਅਰਸ਼ ਚਾਹ ਬਣਾ ਕੇ ਲਿਆਉਂਦੀ ਆ।
ਲੈ ਪੁੱਤ ਉਹ ਸਾਈਡ ਤੇ ਹੋ। ਜਵਾਕਾਂ ਨੂੰ ਛੁੱਟੀਆਂ ਕਰ ਰੱਖੀਆਂ ਨਹੀਂ ਐ।
ਇਹ ਸਰਕਾਰ ਨੇ ਕਰੀਆਂ ਗਈਆਂ ਪੁੱਤ।
ਮੀਂਹ ਵਾਲਾ ਪਈ ਜਾਂਦਾ, ਪਾਣੀ ਦਾ ਥਾਂ ਥਾਂ ਖੜਿਆ ਮਾਂ, ਭਿੱਖੀ ਦਾ ਕਿਸ਼ਤੀਆਂ ਚੱਲੀ ਜਾਂਦੀਆਂ ਨੇਗੀਆਂ।
ਹੋਰ।
ਲਾਈਟ ਵੀ ਭੱਜ ਗਈ। ਕੀ ਕਰਿਆ ਪੁੱਤ, ਗੇਮ ਖੇਡੀ ਜਾਂਦਾ ਗਾ? ਅੱਛਾ ਤੂੰ ਵੀ ਫੋਨ ਭਾਲ ਵੀ ਜਾਂਦਾ ਸੀਗਾ ਹੈ।
ਆ ਲਓ ਚਾਹ ਪੀ ਲਓ ਤੁਸੀਂ। ਇਹ ਤਾਂ ਆਪ ਸਵੇਰ ਦਾ ਪੁੱਛਣ ਲੱਗਾ ਡੈਡੀ ਕਿੱਥੇ ਆ, ਫੋਨ ਮਾਰਾ ਹੀ ਯਾਦ ਕਰਦਾ ਹੋਣਾ ਇਹ ਤਾਂ।
ਉਹੀ ਤਾਂ ਗੱਲ ਆ। ਕੰਮ ਕੁਮ ਕਰ ਲਏ ਸਕੂਲ ਦੇ ਨੇ, ਹੁਣ ਤਾਂ ਛੁੱਟੀਆਂ ਮਿਲ ਰਹੀਆਂ ਨੇਗੀਆਂ।
ਬਸ ਉਦੋਂ ਜਦੋਂ ਆਏ ਸੀ ਸਕੂਲੋਂ ਉਦੋਂ ਦਾ ਕਰਿਆ ਹੋਇਆ। ਚੱਲ ਇਹਦੇ ਸਕੂਲ ਨੂੰ ਤਾਂ ਛੱਡੋ, ਤੁਸੀਂ ਦੱਸੋ ਖੇਤ ਕਿਵੇਂ ਹੈ ਫਸਲ?
ਖੇਤਾਂ 'ਚ ਬੁਰਾ ਹਾਲ ਹੀ ਆ ਯਾਰ। ਨਰਮਾ ਦਾ ਪਹਿਲਾਂ ਹੀ ਗੱਡੀ ਚੜ ਗਿਆ ਸੀ, ਤੈਨੂੰ ਪਤਾ ਪਾਣੀ ਖੜ ਖੜ ਗਿਆ ਜਦੋਂ, ਤੇ 2.5 ਕਿੱਲੇ ਝੋਨੇ ਦੇ ਵੀ ਮਰ ਗਏ, ਕਿੱਲਾ ਰਹਿ ਗਿਆ ਬਸ।
ਹਾਂ, ਚੱਲ ਕੋਈ ਗੱਲ ਨਹੀਂ, ਰੱਬ ਆਪੇ ਮਿਹਰ ਕਰੂਗਾ, ਕੁਛ ਨਹੀਂ ਹੁੰਦਾ ਬਣ।
ਮੇਰੇ ਤਾਂ ਕੀ ਗੁਰੂ ਹਰਸ਼, ਉਹਦੇ 'ਚ ਹੀ ਪਾਣੀ ਆ ਪਈ ਜਾਂਦਾ ਗਾ ਬਸ। ਮੇਰੇ ਤਾਂ ਹੋਈ ਪਈ ਆ, ਉਹ ਵੀ ਖਤਮ ਹੀ ਆ।
ਟੈਨਸ਼ਨ ਨਾ ਲਓ ਵਾਧੂ ਦੀ, ਰੱਬ ਚੰਗੇ ਵਾਸਤੇ ਕਰਦਾ ਜਿਹੜਾ ਕੁਛ ਕਰਦਾ, ਕੀ ਪਤਾ ਗਾਂਹ ਨੂੰ ਕਿੰਨਾ ਕੁ ਦੇਣਾ ਹੋਵੇ।
ਉਹ ਹਰਸ਼ ਰੱਬ ਦਾ ਚੰਗੇ ਖਾਤਰ ਕਰਦਾਗਾ, ਪਰ ਆੜਤੀ ਨੂੰ ਕੀ ਮੂੰਹ ਦਿਖਾਵਾਂਗੇ, ਦੱਸੀ ਮਾੜਾ ਜਿਹਾ। ਆੜਤੀ ਨੂੰ ਕੋਈ ਮਤਲਬ ਨਹੀਂ ਆ ਚੀਜ਼ ਨਾਲ।
ਫਿਰ ਆੜ੍ਹਤੀਏ ਨੂੰ ਵੀ ਪਤਾ ਹੀ ਆ, ਉਹ ਵੀ ਆਪਣੇ ਵਰਗੇ ਇਨਸਾਨ ਹੀ ਹੈ।
ਹਰਸ਼, ਆੜਤੀ ਨੂੰ ਜੇ ਲੱਖ ਪਤਾ ਠੀਕ ਆ, ਪਰ ਆੜਤੀ ਨੂੰ ਇਹ ਤੇ ਚੀਜ਼ ਤੱਕ ਮਤਲਬ ਨਹੀਂ ਹੈਗਾ, ਠੀਕ ਆ। ਫਸਲ ਨਹੀਂ ਹੋਏਗੀ, ਉਹਨਾਂ ਦਾ ਵਿਆਜ ਦੁੱਗਣਾ ਲਾ ਕੇ ਉਹੀ ਕੰਮ ਕਰ ਦੇਣਾ ਉਹਦਾ। ਉਹਨਾਂ ਦਾ ਰੁਪਈਏ ਖਰੇ ਨੇਗੇ, ਉਹਨਾਂ ਦਾ ਵਿਆਜ ਲਾ ਕੇ ਉਹੀ ਰੁਪਈਏ ਵਧਾ ਦੇਣੇ ਨੇਗੇ।
ਚੱਲ ਕੋਈ ਗੱਲ ਨਹੀਂ, ਰੱਬ ਦੂਣੀ ਫਸਲ ਦਊਗਾ, ਉਹ ਵਿਆਜ ਲਾਉਣਗੇ ਤਾਂ ਆਪਾਂ ਨੂੰ ਵਿਆਜ ਲਾ ਕੇ ਫਸਲ ਬਥੇਰੀ ਦੇ ਦੂ ਰੱਬ।
ਕੁਝ ਨਹੀਂ ਅਰਸ਼, ਦਿਮਾਗ ਚੋਂ ਗੱਲ ਬਾਹਰ ਹੀ ਨਿਕਲ ਰਹੀ ਹੈ ਮੇਰੇ ਤਾਂ, ਮੈਨੂੰ ਤਾਂ ਕੋਈ ਗੱਲ ਸਮਝ ਨਹੀਂ ਆਉਂਦੀ ਹੈਗੀ।
ਚੱਲ ਤੁਸੀਂ ਟੈਨਸ਼ਨ ਨਾ ਲਓ, ਕੱਲ੍ਹ ਦੀ ਰੋਟੀ ਨਹੀਂ ਖਾਧੀ, ਮੈਂ ਰੋਟੀ ਬਣਾਉਣੀ ਹੈ।
ਹਾਏ, ਰੋਟੀ ਨਾ ਬਣਾਇਆ, ਰੋਟੀ ਨਹੀਂ ਖਾਂਦਾ ਹੈਗਾ ਮੈਂ।
ਰੋਟੀ ਕਿਉਂ ਨਹੀਂ ਖਾਂਦੇ? ਫਿਰ ਬਿਮਾਰ ਹੋ ਜਾਓਗੇ, ਡਾਕਟਰਾਂ ਨੂੰ ਦੇਈ ਚੱਲਿਓ, ਘਰੇ ਪੈਸਾ ਤਾਂ ਨਹੀਂ ਆਉਂਦਾ।
ਰੋਟੀ ਕਿੱਥੇ ਲੰਘਦੀ ਹੈ ਦੱਸ ਇਹ ਚ।
ਹਜੇ ਵੀ ਸ਼ੁਕਰ ਆ ਸੁੱਖ, ਮੈਂ ਤਾਂ ਕਹਿੰਦਾ ਰੱਬ ਰੁਕ ਗਿਆ। ਜਿਵੇਂ ਰਾਤ ਜਿਹੜੇ ਹਿਸਾਬ ਨਾਲ ਮੀਂਹ ਸੀ, ਆ ਮੇਰੇ ਵਾਲੀ ਵੀ ਡੁੱਬਦੀ।
ਬਾਈ ਸ਼ੁਕਰ ਦਾ ਕਾਹਦਾ ਗਾ, ਤੂੰ ਪਾਣੀ ਰੋਕੀ ਨਹੀਂ ਬਾਈ ਯਾਰ। ਜੇ ਤੂੰ ਪਾਣੀ ਰੋਕ ਲਾਂਦਾ, ਕਿਉਂ ਜੀਰੀ ਡੁੱਬਦੀ ਬਾਈ ਮੇਰੀ? ਉਹ ਕਿੱਲੇ ਜਮਾ ਮਰ ਗਏ ਮੇਰੇ ਉਧਰਲੇ ਤਾਂ, ਮਰਿਆ ਕਣੀ ਤਾਂ।
ਸੁੱਖ, ਮੇਰੀ ਗੱਲ ਸੁਣ, ਤੂੰ ਦੋਨਾਂ ਪਾਸੇ ਬਾਣ ਨੀਵਾਂ ਕਰਾ ਰੱਖਿਆ, ਮੇਰੇ ਕੀ ਸਾਰੇ ਆ। ਹੁਣ ਮੈਂ ਤਾਂ ਜਿੰਨਾ ਚਿਰ ਤਾਂ ਬੋਰ ਚ ਨਿਕਲੀ ਗਿਆ ਠੀਕ ਆ, ਜਦੋਂ ਹੱਦੋਂ ਵੱਧ ਬੱਦਲ ਰਾਤ ਸਿੱਟਤਾ, ਸਾਰੀ ਟੁੱਟ ਗਈ। ਇਧਰੋਂ ਬੰਦ ਕਰਿਆ ਕਰਾਂ ਵੱਟ, ਉਧਰੋਂ ਟੁੱਟ ਜਾ ਕਰੇ, ਹੈਂ ਉਧਰ ਸਾਰਾ ਟੁੱਟਿਆ ਰਿਹਾ। ਹੁਣ ਕੱਲਾ ਜਾਣਾ ਕਿੱਧਰ ਕਿੱਧਰ ਹੋਵੇ ਰਾਤ ਨੂੰ ਬੰਦਾ।
ਬਾਈ ਯਾਰ ਮੈਂ ਕਿਹੜਾ ਬਾਣ ਸ਼ੌਂਕ ਨੂੰ ਚੁਕਾਇਆਗਾ? ਜੇ ਬਾਣ ਮੇਰਾ ਉੱਚਾ ਸੀ ਤਾਂ ਹੀ ਨੀਵਾਂ ਕਰਵਾਇਆ ਵੀ ਮੈਂ, ਤਾਂ ਹੀ ਰੁਪਈਏ ਖਰਚ ਕੇ ਕਰਾ ਲਵਾਇਆ ਯਾਰ।
ਫਿਰ ਤੈਨੂੰ ਕਿਹੜਾ ਪਤਾ ਸੀ ਵੀ ਆ ਇਦਾਂ ਦਾ ਮੀਂਹ ਪਊ, ਜਾਂ ਮੈਨੂੰ ਕਿਹੜਾ ਪਤਾ ਸੀਗਾ? ਕਰਿਆ ਤਾਂ ਫਾਇਦੇ ਵਾਸਤੇ ਸੀ ਬਾਈ।
ਉਹ ਤੂੰ ਪਾਣੀ ਰੋਕ ਤਾਂ ਸਕਦਾ ਸੀ ਬਾਈ ਮਾੜਾ ਮੋਟਾ ਯਾਰ, ਮਾੜਾ ਮੋਟਾ ਪਾਣੀ ਤਾਂ ਰੋਕ ਹੀ ਸਕਦਾ ਬੰਦਾ।
ਰੋਕ ਸੁੱਖ, ਰਾਤ ਨੂੰ ਕੋਈ ਨਹੀਂ ਉੱਠਦਾ ਬੰਦਾ, ਮੈਨੂੰ ਕੋਈ ਮਿਲੇ ਹੀ ਨਹੀਂ। ਮੇਰਾ ਤਾਂ ਬਥੇਰਾ ਜੀ ਕਰਦਾ ਸੀ ਵੀ ਪੰਜ ਸੱਤ ਬੰਦੇ ਬੁਲਾ ਕੇ ਮੈਂ ਬੰਦ ਕਰ ਦਿਆਂ। ਇੰਨੇ ਮੀਂਹ 'ਚ ਕਿਹੜਾ ਨਿਕਲਦਾ, ਅਗਲਾ ਕਹਿੰਦਾ ਜਾਨ ਬਚੇ ਭੈਣ ਮਰਾਵੇ ਫਸਲ।
ਤੂੰ ਪਤੰਦਰਾ ਹੀ ਸੋਚ ਲੈ, ਨਰਮੇ ਤਾਂ ਮੇਰਾ ਪਹਿਲੀ ਮਰਿਆ ਪਿਆ ਉਹਦੇ 3 ਕਿੱਲੇ, ਉਹ ਪਾਣੀ ਨੇ ਉਹ ਤਾਂ ਦਾ ਪਾਣੀ ਖੜ ਗਿਆ ਸੀ, ਧੁੱਪ ਕੱਢ ਲਈ ਰੱਬ ਨੇ, ਮੱਚ ਗਿਆ। ਵੀ ਜੀਰੂ ਹੀ ਰਹਿੰਦੀ ਸੀ ਮੇਰੇ, ਕਿੱਲਾ ਬਾਣ ਦਾ ਰਹਿ ਗਿਆ, ਉਹ ਵੀ ਪਾਣੀ ਪਈ ਜਾਂਦਾ ਉਧਰੋਂ ਚੋਏ ਦਾ, ਉਹ ਵੀ ਨਹੀਂ ਰਹਿੰਦਾ।
ਫਿਰ ਤੂੰ ਸੁੱਖ ਦੋਨਾਂ ਪਾਸੇ ਬਈ ਬਾਹਣ ਨੀਵਾਂ, ਮੇਰੇ ਇਹਦੇ ਵਿੱਚ ਕੀ ਖੋਟ ਆ ਦੱਸ?
ਉਹ ਬਾਈ ਯਾਰ ਖੋਟ ਮਾੜਾ ਮੋਟਾ ਮੈਂ ਦੇਖ ਸਕਦਾ, ਮੇਰੇ ਬਾਰੇ ਸੋਚ ਤਾਂ ਲੈਂਦਾ ਮਾੜਾ ਮੋਟਾ। 4.5 ਕਿੱਲੇ ਬਾਣਦੇ ਨੇ, ਸਾਰੀ ਖਤਮ ਹੋ ਗਈ, ਕਿੱਲਾ ਬਾਣ ਦਾ ਇੱਕ ਰਹਿ ਗਿਆ ਮੇਰੇ ਕੋਲੇ ਹੁਣ ਜੀਰੀ ਵਾਲਾ, ਉਹ ਵੀ ਖਤਮ ਹੀ ਜਾਊ, ਜੀਰੋ ਕਿਹੜਾ ਰਹੂਗੀ।
ਜੇ ਤਾਂ ਮੈਂ ਮੋਟਰ ਛੱਡ ਕੇ ਗਿਆ, ਕੈ ਸਾਲ ਹੋ ਗਏ ਤੈਨੂੰ ਦੇਖ, 2 ਸਾਲ ਹੋ ਗਏ ਵੀ ਮੋਟਰ ਛੱਡ ਕੇ ਘਰੇ ਪੈ ਗਿਆ ਜਾ ਕੇ ਭਾਈ, ਉਹ ਮੇਰਾ ਕਸੂਰ ਆ ਵੀ ਦੇਖੇ ਨਹੀਂ ਵੀ ਖੜ ਕੇ।
ਚੱਲ ਭਰਾਵਾ, ਮੈਂ ਨਹੀਂ ਤੇਰੇ ਨਾਲ ਜਿੱਤ ਸਕਦਾ, ਠੀਕ ਆ ਨਾ? ਮੈਂ ਤਾਂ ਉਹਦਾ ਪਾਣੀ ਦਾ ਹੱਲ ਕਰਨਾ ਕੱਢਦਾ, ਜੇ ਜੀਰੀ ਬਚੂਗੀ ਤੇਰੇ ਨਾਲ ਕੀ ਉਹ ਕਰਾਂ ਮੈਂ।
ਚੱਲ ਭਰਾਵਾ, ਤੇਰਾ ਗੁੱਸਾ ਦੇਖ ਹੈਂ,
ਤੂੰ ਤਾਂ ਪਤੰਦਰਾ ਗੱਲ ਡਿੱਗ ਨਹੀਂ ਦਿੰਦਾ ਸਿਰੇ। ਨਾਲੇ ਇੱਕ ਗੱਲ ਬਾਈ ਕਾਲੇ ਹੋਰ ਆ, ਫਸਲ ਤਾਂ ਮੇਰੀ ਮਰਨ ਵਾਲੀ ਮਰ ਗਈ ਹਨਾ, ਪਰ ਬਾਈ ਬਣ ਕੇ ਯਾਰ ਮੇਰੀ ਨਾ ਦੇਲੀ ਚੜੀ, ਠੀਕ ਆ ਨਾ, ਮੇਰੇ ਖੇਤ ਚ ਬੜੀਆਂ ਕੇ, ਠੀਕ ਆ, ਅੱਜ ਤੋਂ ਬਾਅਦ।
ਕੋਈ ਗੱਲ ਨਹੀਂ ਬਈ ਯਾਰ, ਹੁਣ ਜਦੋਂ ਤੇਰੇ ਚਿੱਤ 'ਚ ਗੁੱਸਾ ਹੈਗਾ ਤੂੰ ਤਾਂ ਸੌ ਕੁਛ ਕਹੇਗਾ।
ਬਾਈ ਗੁੱਸਾ ਨਹੀਂ, ਮਾੜਾ ਮੋਟਾ ਦਾ ਸੋਚ ਸਕਦਾ ਸੀ ਤੂੰ ਯਾਰ, ਕਿੱਡੀ ਕੁ ਵੱਡੀ ਗੱਲ ਸੀ।
ਕੋਈ ਗੱਲ ਨਹੀਂ ਬਈ, ਮੈਂ ਤੇਰੇ ਘਰੇ ਵੜ ਕੇ ਕੀ ਲੈਣਾ।
ਮਾੜਾ ਛੋਟਾ ਜਵਾਕ ਆ ਮੇਰੇ ਪਤੰਦਰਾ, ਵੀ ਮੈਂ ਕਿਹਦੋਂ ਚੱਕੂ ਵਿਆਹ ਦੱਸ।
ਕਮਾਲ ਹੋਈ ਪਈ ਆ ਪਤੰਦਰ।
ਬਣਾ ਲਈ ਚਾਹ ਪਾਣੀ?
ਹਾਂ ਵੀਰੇ, ਚਾਹ ਬਣਾ ਲਈ, ਲਿਆ ਕੇ ਦੇਵਾਂ?
ਨਾ ਬਸ, ਚਾਹ ਨੂੰ ਤਾਂ ਜੀ ਨਹੀਂ ਕਰਦਾ ਹੈਗਾ ਜਮੀ। ਤੇ ਮਾਂ?
ਅੱਛਾ। ਮੰਮੀ ਸੁੱਖ ਹੋਰ ਦੇ ਘਰੇ ਗਈ ਹੈ ਵੀਰੇ।
ਬਈ ਮਾਂ ਨੂੰ ਕਹਿ ਦੀ ਉਹਨਾਂ ਦੇ ਜਾਇਆ ਨਾ ਕਰੇ ਸੁੱਖ ਕੇ, ਨਾ ਤੂੰ ਜਾਈ ਅਰਸ਼ ਕੋਲੇ।
ਕਿਉਂ ਵੀਰੇ, ਕੀ ਗੱਲ ਹੋ ਗਈ?
ਅੱਜ ਵਾਹਵਾ ਰੁੱਖਾ ਬੋਲਿਆ ਬਾਣ ਤਾਂ ਉਹਨੇ, ਗਲਤੀ ਤਾਂ ਆਪਦੀ ਆ, ਨੀਵਾਂ ਕਰਾ ਰੱਖਿਆ, ਪਾਣੀ ਟੁੱਟ ਕੇ ਪੈ ਗਿਆ। ਮੈਨੂੰ ਕਹਿੰਦਾ ਸਾਡੀ ਦੇਹਲੀ ਨਾ ਚੜਿਓ, ਨਾ ਸਾਡੇ ਖੇਤ 'ਚ ਪੈਰ ਪਾਈ।
ਅੱਛਾ। ਫਿਰ ਆਪਣੀ ਜੀਰੀ ਤਾਂ ਬਚ ਗਈ ਹੋਣੀ ਵੀਰੇ?
ਵਾਹਵਾ ਰੁੱਖਾ ਬੋਲ। ਹਾਂ, ਆਪਣੀ ਤਾਂ ਬਚ ਗਈ, ਕੋਈ ਬਚਣ ਚੋਂ ਬਚੀ ਨਹੀਂ, ਝੁਲਸੀ ਜੇ ਗਈ। ਜਦੋਂ ਹੁਣ ਪਾਣੀ ਤਾਂ 2 ਦਿਨ ਤੇਰੇ ਸਾਹਮਣੇ ਡੁੱਬੀ ਰਹੀ ਆ।
ਹਾਂ।
ਉਹ ਤਾਂ ਜਦੋਂ ਲੋੜ ਤੋਂ ਵੱਧ ਮੀਂਹ ਆ ਗਿਆ, ਫੇਰ ਟੁੱਟ ਕੇ ਸੁੱਕ ਕੇ ਗਿਆ ਗਾ।
ਅੱਛਾ।
ਹਾਂ, ਤੇ ਨਾਲੇ ਬਾਪੂ ਨੂੰ ਦਵਾਈ ਦੇਤੀ ਸੀ?
ਹਾਂ ਵੀਰੇ, ਦੇਤੀ ਸੀ ਦਵਾਈ। ਲੈ ਵੀਰੇ, ਉਹ ਆ ਗਈ ਮੰਮੀ ਵੀ, ਤੂੰ ਹੀ ਕਹਿ ਦੀ ਮੰਮੀ ਨੂੰ।
ਚੱਲ ਕੋਈ ਗੱਲ ਨਹੀਂ, ਕਹਿ ਦੂੰ।
ਚੱਲ ਆ ਮੰਮੀ।
ਨਾ ਹੁਣੀ ਪੀ ਕੇ ਆਈ ਆ ਪੁੱਤ ਮੈਂ ਤਾਂ ਸੁੱਕ ਕੇ।
ਅੱਛਾ, ਸੁੱਕ ਕੇ ਵਾਗੀ ਸੀ ਮਾਂ?
ਹੋਰ ਪੁੱਤ।
ਕੀ ਕੰਮ ਸੀ ਇਹ ਤੈਨੂੰ?
ਆਈ ਬਾਗੀ ਦੀ ਬਸ ਆਹ ਪਾਣੀ ਪਿੱਛੇ ਹੀ।
ਅੱਛਾ।
ਮੈਂ ਬਾਣ ਤਾਂ ਨਹੀਂ ਸਾਰਾ ਮਰ ਗਿਆ ਕਿਤੇ।
ਬਸ ਅੱਜ ਤਾਂ ਤੂੰ ਜਾ ਹੀ, ਇਹ ਬਾਅਦ ਨਾ ਜਾਈ।
ਕੀ ਗੱਲ ਹੋ ਗਈ ਪੁੱਤ, ਕਿਉਂ ਨਹੀਂ ਜਾਣਾ?
ਮੈਂ ਹੁਣ ਤੈਨੂੰ ਪਤਾ ਨਹੀਂ ਬਾਣ ਆਗਾ ਉਹਦਾ ਨੀਵਾਂ ਪਾਣੀ, ਹੁਣ ਉਹਦੇ ਰਾਤ ਨੂੰ ਮੀਂਹ ਵਾਲਾ ਸੀ, ਪਈ ਗਿਆ ਚੱਲ, ਤੇ ਅੱਜ ਮੈਨੂੰ ਕਹਿਤਾ ਉਹਨੇ, ਕਹਿੰਦਾ ਸਾਡੀ ਦੇਹਲੀ ਨਾ ਚੜਿਓ। ਫਿਰ ਆਪਾਂ ਕਿਹੜੇ ਮੂੰਹ ਜਾਵਾਂਗੇ ਦੱਸ? ਤੈਨੂੰ ਜਾਣ ਦੀ ਲੋੜ ਹੀ ਨਹੀਂ। ਕੱਲ ਨੂੰ ਇਹ ਨਹੀਂ ਪਤਾ ਮਿਹਣਾ ਦੇ ਦੇ ਤੁਹਾਡੀਆਂ ਬੁੜੀਆਂ ਸਾਰਾ ਦਿਨ ਸਾਡੇ ਘਰੇ ਤੁਰੀਆਂ ਫਿਰਦੀਆਂ ਨੇ।
ਐ ਪੁੱਤ ਕਿਵੇਂ ਸਰ ਜੂਗਾ ਹੁਣ? ਨਾ ਬੁੜੀਆਂ ਨੂੰ ਸਰਦਾ ਨਾ ਬੰਦਿਆਂ ਨੂੰ ਸਰਦਾ। ਖੇਤ ਦਾ ਗਵਾਂਢੀ ਕਿ ਉਹ ਹੁੰਦਾ ਗਾ, ਨਾ ਘਰ ਦੇ ਗਵਾਂਢੀ ਵੀ ਨਾ ਸਰੇ, ਨਾ ਖੇਤ ਦੇ ਵੀ ਨਾ ਸਰੇ। ਆਪਦਾ ਆਪਦਾ ਹੀ ਹੁੰਦਾ ਪੁੱਤ। ਕੋਈ ਨਹੀਂ, ਉਹੀ ਗੱਲ, ਕੱਲ ਨੂੰ ਕੋਈ ਗੱਲ ਹੋ ਜੇ ਦੂਜਾ ਨਹੀਂ ਤੈਨੂੰ ਉਹ ਕਰਦਾ। ਤੂੰ ਵੀ ਇਕੱਲਾ, ਉਹ ਵੀ ਇਕੱਲਾ ਹੈਗਾ, ਐ ਕਿਵੇਂ ਸਰ ਜੂਗਾ?
ਜਦੋਂ ਮਾਂ ਅਗਲੇ ਨੇ ਮੈਨੂੰ ਕਹਿਤਾ, ਕੱਲ ਨੂੰ ਤੁਹਾਨੂੰ ਵੀ ਕਹਿ ਸਕਦਾ। ਜ਼ਰੂਰੀ ਬੇਇੱਜ਼ਤੀ ਕਰਾਉਣੀ ਹੈ? ਜਦੋਂ ਘਰ ਦੇ ਮਾਲਕ ਨਹੀਂ ਕਹਿਤਾ ਆਪਾਂ ਨੂੰ ਸਾਡੇ ਵੜੋ ਨਾ, ਉਹਨੂੰ ਰੱਖਣ ਦੇ ਗੁੱਸਾ ਜਿੰਨਾ ਚਿਰ ਰੱਖਦਾ ਗਾ।
ਕੋਈ ਨਾ ਪੁੱਤ, ਗੁੱਸਾ ਜਿੰਨਾ ਚਿਰ ਕਰਦਾ ਕੋਈ ਨਾ ਕਰ ਲੈਣ ਦੇ। ਮੈਂ ਵੀ ਉਹਦੇ ਘਰੋਂ ਆਈ ਆਂ, ਬਹੁਤ ਪਰੇਸ਼ਾਨ ਹੋ ਰਹੀਆਂ ਸੱਸ ਨੂੰਹਾਂ ਦੋਨੇ।
ਫਿਰ ਫਸਲ ਕਰਕੇ ਹੋ ਗਈਆਂ ਨਾ ਮਾਂ ਉਹ ਵੀ ਫਸਲ ਮਰ ਗਈ ਸਾਡੀ।
ਹੋਰ ਹੁੰਦੀ ਹੈ ਪੁੱਤ, ਜਦ ਨੁਕਸਾਨ ਹੋ ਜੇ ਬੰਦੇ ਦਾ ਨਾ, ਬਹੁਤ ਪਰੇਸ਼ਾਨ ਹੋ ਜਾਂਦਾ ਬੰਦਾ। ਆਪਾਂ ਨੂੰ ਵੀ ਉਹਦੇ ਨਾਲ ਖੜਨਾ ਚਾਹੀਦਾ ਸਮਾਂ।
ਹੋਰ ਹੁਣ ਤੈਨੂੰ ਨਹੀਂ
ਬੰਦਾ ਦੁੱਖ ਸੁੱਖ 'ਚ ਹੀ ਖੜਦਾ ਹੁੰਦਾ, ਹੋਰ ਕਦੋਂ ਖੜੂਗਾ ਭਲਾ?
ਨਾਲ ਖੜਨ ਵਾਲੀ ਗੱਲ ਹੀ ਕਰਦਾ ਸੀ ਮੈਂ ਤਾਂ ਹਜੇ, ਉਹਨੇ ਤਾਂ ਪਹਿਲਾਂ ਹੀ ਉਹ ਕਰਤਾ। ਮੈਂ ਤਾਂ ਸਮਾਂ ਤੇ ਐਂ ਕਹਿਣ ਲੱਗਿਆ ਸੀ ਵੀ ਚੱਕ ਕੇ ਸਾਡੇ ਬੋਰ 'ਚ ਪਾਣੀ ਕੱਢ ਦੀ, ਉਹ ਪਹਿਲਾਂ ਹੀ ਗਲ ਪੈ ਗਿਆ ਮੇਰੇ, ਉਹਨੇ ਗੱਲ ਹੀ ਨਹੀਂ ਸੁਣੀ।
ਕੋਈ ਨਾ, ਉਹ ਮੌਕੇ ਦੀ ਗੱਲ ਹੁੰਦੀ ਹੈ ਪੁੱਤ, ਕੋਈ ਨਾ ਗੁੱਸਾ ਨਹੀਂ ਕਰਦੇ ਹੁੰਦੇ। ਉਹ ਵੀ ਤੇਰਾ ਭਾਈ ਹੈਗਾ।
ਚੱਲ ਕੋਈ ਗੱਲ ਨਹੀਂ, ਤੇ ਉਹਦੀ ਮਾਂ ਨੂੰ ਸਮਝਾ ਦੀ, ਉਹਦੀ ਮਾਂ ਨੂੰ ਸਮਝਾ ਆਈ ਜਾ ਕੇ ਵੀ ਭਾਈ ਇਹ 'ਚ ਸਾਡਾ ਕੀ ਕਸੂਰ ਆ, ਵੀ ਸੁੱਖ ਨੂੰ ਕਹਦੇ ਮਾੜਾ ਚੰਗਾ ਨਾ ਬੋਲੇ ਸਾਨੂੰ।
ਕੋਈ ਨਾ, ਮੈਂ ਜਾ ਆਉਂਗੀ, ਕਿਹਾ ਆਉਂਗੀ ਕੋਈ।
ਪੁੱਤ ਆ ਗਿਆ, ਪਾਣੀ ਧਾਣੀ ਕਿਵੇਂ ਆ? ਲੈ ਅੱਗੇ ਤਾਂ ਮੈਨੂੰ ਬੁਲਾ ਕੇ ਟੱਪਦਾ, ਅੱਜ ਕਾਹਤੋਂ ਨਹੀਂ ਬੁਲਾਇਆਗਾ? ਚਲ ਸ਼ਰਟ ਜੀ ਧੋ ਕੇ ਫੇਰ ਦੇਖਦੀ ਆ ਮੁੰਡਾ ਗੁੱਸੇ ਵਿੱਚ ਕਿਵੇਂ ਜਾਂਦਾ ਹੈਗਾ।
ਹਰਸ਼ ਵੀ ਸੁੱਤੀ ਪਈ ਹੈ। ਸੌਰੀ ਅਰਸ਼, ਤੂੰ ਵੀ ਮਾਫ ਕਰ ਦੀ ਮੈਨੂੰ। ਸੌਰੀ ਪੁੱਤ, ਚੰਗਾ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ ਮੇਰਾ ਪੁੱਤ ਬਣ ਕੇ। ਪਰ ਮਰਨ ਤੋਂ ਇਲਾਵਾ ਮੇਰੇ ਕੋਲ ਹੈ ਵੀ ਨਹੀਂ ਕੁਛ।
ਲੈ ਦੇਖਾਂ ਮੁੰਡੇ ਨੂੰ ਜਾ ਕੇ, ਮੈਨੂੰ ਤਾਂ ਸੋਚ ਲੱਗ ਰਹੀ ਆ।
ਮਰਨ ਤੋਂ ਇਲਾਵਾ ਹੋਰ ਹੈ ਵੀ ਕੀ ਆ? ਫਸਲ ਤਾਂ ਸਾਰੀ ਮਰ ਗਈ।
ਦੇਖਾਂ ਹੈਂ, ਆ ਮੁੰਡੇ ਨੇ ਬਾਹਰ ਕਾਹਤੋਂ ਡਾਲਿਆ? ਓਏ ਮੁੰਡਾ ਫਾਹਾ ਲਈ ਜਾਂਦਾ। ਨੀ ਕੁੜੀਏ, ਖੜੀ ਹੋ ਜਾ, ਅਰਸ਼, ਮੁੰਡਾ ਫਾਹਾ ਲਈ ਜਾਂਦਾਗਾ, ਛੇਤੀ ਆ ਜਾ। ਸੁੱਖ, ਸੁੱਖ, ਬਾਹਰ ਖੋਲ ਪੁੱਤ, ਬਾਹਰ ਖੋਲੋ।
ਸੁੱਖ, ਮੰਮੀ ਆਪਣੇ ਤੋਂ ਨੀ ਗੇਟ ਖੋਲਦਾ, ਕਾਲੇ ਵੀਰੇ ਨੂੰ ਸੱਦ ਕੇ ਲਿਆਓ ਤੁਸੀਂ, ਉਹ ਗੇਟ ਖੋਲੂਗਾ।
ਸੁੱਖ। ਚੰਗਾ, ਮੈਂ ਲਿਆਉਣੀ ਆ।
ਸੁੱਖ, ਤੁਹਾਨੂੰ ਜੱਸੂ ਦੀ ਸਹੁੰ ਲੱਗੇ, ਗੇਟ ਖੋਲ ਦਿਓ ਪਲੀਜ਼। ਸੁੱਖ, ਅਸੀਂ ਰੁੱਲ ਜਾਂਗੇ ਸਾਰੇ ਤਿੰਨੇ ਜਾਣੇ। ਸੁੱਖ, ਤੁਸੀਂ ਤਾਂ ਆਪਦਾ ਖਹਿੜਾ ਛੁਡਾ ਦੋਗੇ, ਗੇਟ ਖੋਲੋ। ਖੋਲ ਦੋ ਸੁੱਖ ਗੇਟ ਤੁਸੀਂ, ਸੁੱਖ ਖੋਲ ਦੋ। ਅਜੇ ਤੱਕ ਕਾਲਾ ਵੀਰਾ ਵੀ ਨਹੀਂ ਆਇਆ, ਪਤਾ ਨਹੀਂ ਘਰੇ ਹੋਊਗਾ ਕਿ ਨਹੀਂ। ਸੁੱਖ, ਗੇਟ ਖੋਲ ਦੋ, ਬੀਤਿਆ ਵੇਲਾ ਹੱਥ ਨਹੀਂ ਆਉਂਦਾ ਗਾ। ਸੁੱਖ, ਖੋਲੋ ਗੇਟ।
ਕੀ ਗੱਲ ਹੋ ਗਈ ਭਾਈ? ਐਂ ਕੀ ਹੋ ਗਿਆ?
ਤੇ ਭਾਈ ਜੱਕ ਨੇ ਤੋੜ ਦੇ।
ਸੁੱਖ,
ਮੁੰਡਿਆ, ਕੀ ਕਰੀ ਜਾਂਦਾ?
ਬਾਈ, ਬਾਈ, ਉਹ ਬਾਈ ਕਾਲੇ, ਮੈਨੂੰ ਮਰ ਲੈਣ ਦੇ ਯਾਰ।
ਸੁੱਖ, ਸੁੱਖ, ਕੀ ਕਰਨਾ?
ਕਿ ਮਰਨ
ਬਾਈ, ਤੇਰੇ ਅੱਗੇ ਹੱਥ ਜੋੜਦਾ ਕਾਲੇ ਮੈਂ।
ਨਾ, ਸਾਡਾ ਤੈਨੂੰ ਜਮੀਨ ਤਰਸ ਆਏਗਾ ਪੂਰਾ ਵੀ ਲੈ ਮੁੰਡੇ ਦਾ, ਲੈ ਇਹਦਾ।
ਸਾਡਾ ਕੀ ਬਣੂਗਾ ਸੁੱਖ? ਤੁਸੀਂ ਤਾਂ ਆਪਦੀ ਜ਼ਿੰਦਗੀ ਛੁਡਾ ਜਾਓਗੇ।
ਅਈ ਕਾਲੇ, ਕਰਾਂ ਵੀ ਕੀ ਮੈਂ? ਮਰਨ ਤੋਂ ਇਲਾਵਾ ਇਹ ਕੀ ਆ ਮੇਰੇ ਕੋਲੇ?
ਫਿਰ ਨਹੀਂ, ਫਿਰ ਫਸਲ ਹੋ ਜੂ, ਫਿਰ ਫਸਲ ਹੋ ਜੂ ਤੇਰੇ ਮਰਨ ਨਾਲ ਜਾਂ ਹੜ
ਸਾਰਾ ਫਸਲ ਮਰ ਗਈ ਮੇਰੀ।
ਆਂਦਾ ਜੇ
ਰੁਕ ਜਾਣਗੇ?
ਜੇ ਨਾ ਕੋਈ ਹੱਲ ਹੋਇਆ।
ਮਰਨ ਦਾ ਕੋਈ ਹੱਲ ਹੁੰਦਾ ਗਾ? ਆਂਦਾ ਜੇ ਹੱਲ ਹੁੰਦਾ ਗਾ, ਅਸੀਂ ਸਾਰੇ ਮਰ ਜਾਣੇ ਆ।
ਬਾਈ,
ਫਸਲ ਤਾਂ ਫੇਰ ਵੀ ਆ ਜੂ, ਤੂੰ ਮੁੜ ਕੇ ਆ ਜਾਏਗਾ। ਫਸਲ ਤਾਂ 6 ਮਹੀਨਿਆਂ ਨੂੰ ਇਹਦੀ ਪਤਾ ਇਦੋਂ ਦੁੱਗਣੀ ਹੋ ਜੇ।
ਬਾਈ, ਬਾਲ ਬਾਲ ਕਰਜ਼ਾਈ ਹੋਇਆ ਪਿਆ ਮੇਰਾ।
ਕੋਈ
ਤੂੰ ਤਾਂ
ਜਵਾਕ ਦੀ ਫੀਸ ਭਰਨ ਨੂੰ ਰੁਪਏ ਨਹੀਂ ਹੈਗੇ ਮੇਰੇ
ਗੱਲ ਨੀ,
ਨਹੀਂ, ਤੂੰ ਤਾਂ ਖਹਿੜਾ ਛਡਾਉਂਦਾ, ਸਾਡਾ ਕੀ ਬਣਦਾ?
ਕੋਲ।
ਸਾਨੂੰ ਵੀ ਸਰਪੇ ਦੇ ਜਾਂਦਾ, ਫਿਰ ਤੂੰ ਮਰ ਜਾਂਦਾ।
ਸਾਰਾ ਕੁਝ ਬਣ ਜੂ।
ਮੇਰਾ ਸਕੂਲ ਵਾਲਿਆਂ ਨੂੰ ਵੀ ਐਂ ਕਿਹਾ ਸੀ 6ਵੇਂ ਮਹੀਨੇ ਫੀਸ ਭਰੂੰਗਾ, 6ਵੇਂ ਮਹੀਨੇ ਦੱਸ ਵੀ ਉਹ ਫਸਲ ਮਰ ਗਈ ਮੇਰੀ, ਦੱਸ ਮੈਂ ਹੁਣ ਕੀ ਕਰੂ ਬਾਈ?
ਫਿਰ ਕੀ ਹੋ ਗਿਆ? ਫਿਰ ਫੀਸ ਰਹਿ ਜੂ।
ਮਰਨ ਦਾ ਕੋਈ ਹੱਲ ਨਹੀਂਗਾ ਪੁੱਤ, ਕੋਈ ਹੱਲ ਨਹੀਂਗਾ।
ਫਿਰ ਕੀ ਹੋ ਗਿਆ?
ਤੇਰੇ ਬਾ ਹੁਣ ਹੱਲ ਵੀ ਕੀ ਆ, ਦੱਸ ਦੋ ਮੈਨੂੰ।
ਫਿਰ ਫੀਸ, ਮੇਰੀ ਗੱਲ ਸੁਣ, ਫੀਸ ਭਰੀ ਜਾਓ ਫਿਰ।
ਲੈ ਹੱਲ ਕਿਉਂ ਨਹੀਂਗਾ? ਹੱਲ ਸਾਰਾ ਕੁਝ ਹੱਲ ਆ। ਤੂੰ ਗਰੀਬ ਗਰੀਬਾਂ ਵੀ ਦੇਖ ਲੈ।
ਬਾਈ ਯਾਰ, ਜੋ ਮੇਰੇ ਦਿਮਾਗ 'ਚ ਚੱਲਿਆ ਮੈਂ ਕਰ ਲਿਆ ਯਾਰ, ਉਹ ਫਿਰ ਕੀ ਕਰਦਾ ਯਾਰ। ਔਰ ਮੇਰੇ ਤੋਂ
ਅਰਸ਼, ਭੱਜ ਕੇ ਤੂੰ ਪਾਣੀ ਲਿਆਇਆ, ਇਹਦਾ ਬਲੱਡ ਵਧ ਰਿਹਾ, ਭੱਜ ਕੇ। ਕੋਈ ਹੋਰ ਤੂੰ ਐਂ ਟੈਨਸ਼ਨ ਕਿਉਂ ਲੈਣਾ ਗਾ? ਦੱਸ ਹੋਰ ਕੀ ਮਰੀ ਨਹੀਂ? ਤੇਰੇ ਇਕੱਲੇ ਦੀ ਫਸਲ ਮਰੀ ਆ?
ਸਾਰੀ ਦੁਨੀਆ ਆਪਣੇ ਨਾਲ ਆ, ਤੂੰ ਕਿਹੜਾ ਕੱਲਾ ਗਾ? ਸਾਰੀ ਦੁਨੀਆ ਦੀ ਮਰੀ ਆ। ਉਹ ਇਦੋਂ ਵੀ ਕਰਜ਼ਾ
ਹੁਣ ਜਿਨ੍ਹਾਂ ਦੇ ਪਰਿਵਾਰ ਡੁੱਬ ਗਏ, ਇੱਕ ਇੱਕ ਜਾਣਾ ਬਚੇਗਾ, ਉਹ ਕੀ ਕਰਨ ਹੁਣ? ਉਹ ਫਾਹਾ ਨਾਲ ਲੈ ਜਾਣਗੇ, ਮਰ ਜਾਣਗੇ ਉਹ।
10-10 ਕਿੱਲਿਆਂ ਦੀਆਂ ਫਸਲਾਂ ਮਰ ਗਈਆਂ, ਉਹ ਕੀ ਕਰਨ ਵਿਚਾਰੇ? 20-20 ਕਿੱਲਿਆਂ ਦੇ ਮਰ ਗਈਆਂ। ਮਰਨ ਦਾ ਤਾਂ ਕੋਈ ਹੱਲ ਨਹੀਂ ਹੁੰਦਾ।
ਕਰਜ਼ਾ ਦਾ 2 ਸਾਲ ਨੂੰ ਲੈ ਜਾਊਗਾ,
ਬਾਈ, ਮੇਰੇ ਤਾਂ ਦਿਮਾਗ ਤੇ ਗੱਲ ਚੜ ਰਹੀ ਸੀਗੀ।
ਪੈਸੇ ਤਾਂ ਉਤਰ ਹੀ ਜਾਣਗੇ।
ਸਹੀ ਗੱਲ ਆ ਬਾਈ ਤੇਰੀ ਯਾਰ, ਦੇ ਪਰਿਵਾਰਾਂ ਦੇ ਪਰਿਵਾਰ ਰੁੜੇ ਪਏ, ਉਹਨਾਂ ਦਾ ਵੀ ਕੋਈ ਹੱਲ ਨਹੀਂਗਾ। ਪਰ ਮੇਰੇ ਦਿਮਾਗ 'ਚ ਇਹ ਗੱਲ ਚੜ ਗਈ ਸੀ, ਮੈਂ ਕਰਦਾ ਕੀ ਬਾਈ ਯਾਰ?
ਉਹ ਜਿਹੜੇ
ਜੋ ਮੇਰੇ ਦਿਮਾਗ ਨੇ ਸੋਚਿਆ ਉਹ ਮੈਂ ਕਰ ਲਿਆ।
ਤੇਰੀ ਤਾਂ ਫਸਲ ਮਰ ਗਈ, ਜਿਨ੍ਹਾਂ ਦੇ ਊਂ ਬਿਮਾਰੀਆਂ ਠਮਾਰੀਆਂ ਤੇ ਇੰਨਾ ਕਰਜ਼ਾ ਚੜ ਜਾਂਦਾ, ਊਂ ਚੱਕੀ ਬੈਠੇ ਆ, ਕੋਠੀਆਂ ਪਾਈ ਬੈਠੇ ਆ।
ਕੋਈ ਗੱਲ ਨਹੀਂ, ਜਵਾਕ ਦੀ ਫੀਸ ਸਾਲ ਠਹਿਰ ਕੇ ਭਰਦੇ, ਕੋਈ ਨਾ ਕਹਿ ਦਾਂਗੇ। ਮਰਨ ਨਾਲ ਤਾਂ ਦੇਖ ਪੁੱਤ ਕੋਈ ਹੱਲ ਨਹੀਂਗਾ।
ਸਾਰੇ ਹੱਲ ਹੋ ਜਾਣਗੇ, ਮਰੇ ਤੋਂ ਕੋਈ ਹੱਲ ਨਹੀਂ।
ਮੈਂ ਤਾਂ ਵੀ ਗੁੱਸੇ ਜਾ ਕੇ ਤੇਰੇ ਨਾਲ ਹੀ ਫਰਕ ਪਾ ਲਿਆ ਸੀਗਾ ਯਾਰ ਬਿਨਾਂ ਗੱਲ ਤੋਂ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਮੈਂ ਇਹ ਤਾਂ ਸੋਚਿਆ ਨਹੀਂਗਾ ਵੀ ਪਾਣੀ ਵਾਲਾ ਆ, ਵੀ ਤੂੰ ਵੀ ਕਿੰਨਾ ਕੁ ਬੋਰ ਚੋਂ ਪਾਣੀ ਕੱਢੇਗਾ।
ਮੈਨੂੰ ਤਾਂ ਫਿਰ ਵੀ ਆਉਣਾ ਪਿਆ ਜਦੋਂ ਤੇਰੀ ਮਾਂ ਨੇ ਦੱਸਿਆ।
ਲੈ ਪਾਣੀ।
ਬਹਿ ਜਾ ਅਰਸ਼।
ਮੈਨੂੰ ਤਾਂ ਭਰਾ ਫਿਰ ਵੀ ਆਉਣਾ ਪਿਆ ਜਦੋਂ ਤੇਰੀ ਮਾਂ ਨੇ ਦੱਸਿਆ ਵੀ ਆਹ ਗੱਲ ਹੋ ਰਹੀ ਆ।
ਸਾਡੇ ਭਾਜੜਾਂ ਦੀ ਪੈ ਗਈ, ਸਾਡਾ ਤਾਂ ਪੁੱਛਿਆ ਹੋਵੇ ਨਾ ਵੀ ਕਿੱਧਰ ਜਾਈਏ ਕਿੱਧਰ ਨਾ ਜਾਈਏ, ਸਾਡਾ ਤਾਂ ਬੁਰਾ ਹਾਲ ਹੋ ਗਿਆ ਸੱਸ ਨੂੰਹਾਂ ਦਾ।
ਮੇਰੇ ਵਾਲੀ ਮਾਂ ਨੇ ਤਾਂ ਉੱਦੇ ਵੀ ਕਹਿਤਾ ਸੀ, ਕਹਿੰਦੀ ਸਾਰਾ ਟੱਬਰ ਟੈਨਸ਼ਨ 'ਚ ਆ। ਮੈਨੂੰ ਪਤਾ ਲੱਗ ਗਿਆ ਸੀ, ਮੈਂ ਗੁੱਸੇ 'ਚ ਹੀ ਬੋਲ ਕੇ ਗਿਆ ਹੋਊ ਤਾਂ ਕਾਹਨੂੰ ਇਹੋ ਜਿਹਾ ਬੰਦਾ।
ਚਲੋ ਬਾਈ ਯਾਰ, ਤੂੰ ਵੀ ਮਾਫ ਕਰ ਦੇ ਮੈਨੂੰ ਯਾਰ, ਗਲਤੀ ਹੋ ਗਈ ਬਾਈ ਮੇਰੇ ਤੋਂ ਯਾਰ।
ਅੱਜ ਤਾਂ ਇਹਨੇ ਮੈਨੂੰ ਵੀ ਨਹੀਂ ਬੁਲਾਇਆ, ਲੀੜੇ ਧੋਂਦੀ ਨੂੰ ਟੱਪ ਕੇ ਫੇਰ ਮੈਂ ਆਈ ਆ ਮਗਰ, ਜੇ ਮੈਂ ਨਾ ਆਉਂਦੀ ਮੁੰਡਾ ਆ ਕਰਾ ਕਰ ਲੈਂਦਾ।
ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ।
ਮਾਂ ਮੇਰੇ ਤਾਂ ਦਿਮਾਗ ਤੇ ਰੇੜੀ ਚੜੀ ਹੋਈ ਸੀਗੀ ਬਸ, ਹੋਰ ਕੁਝ ਨਹੀਂ, ਮੈਂ ਵੀ ਮਰਨਾ ਤਾਂ ਮਰਨਾ ਬਸ।
ਫਿਰ ਇਹ ਕਿੱਧਰ ਜਾਂਦੇ, ਇਹਨਾਂ ਕੋਲੇ ਆ ਜਾਂਦਾ ਫਿਰ ਪੈਸਾ ਕੋਈ ਤੇਰੇ ਬਣੇ ਮਗਰੋਂ?
ਬਾਈ ਯਾਰ ਮੈਂ ਦਿਮਾਗ 'ਚ ਸੋਚੀ ਕੁਝ ਨਹੀਂ ਸੋਚਿਆ ਸੀ ਬਾਈ, ਮੇਰੇ ਦਿਮਾਗ ਨੇ, ਦਿਮਾਗ 'ਚ ਸਿਰਫ ਮੌਤ ਸੀਗੀ ਮੇਰੇ, ਮਰਨਾ ਵੀ ਮੈਂ ਤਾਂ।
ਕਰਜ਼ਾ ਲੈ ਜਾਂਦਾ?
ਚੱਲ ਮੈਂ ਤਾਂ
ਸੁੱਖ ਜੇ ਕਾਲੇ ਵੀਰੇ ਨੇ ਆਪਣੇ ਬਾਰੇ ਮਾੜਾ ਸੋਚਿਆ ਹੁੰਦਾ, ਤੈਨੂੰ ਬਚਾਉਣ ਕਿਉਂ ਆਉਂਦਾ ਇਹ?
ਚਲੋ ਮੈਨੂੰ ਦਿਮਾਗ 'ਚ ਗੁੱਸੇ 'ਚ ਬੋਲਤਾ ਮੈਨੂੰ, ਸੌਰੀ ਬਾਈ ਯਾਰ, ਮਾਫ ਕਰ ਦੇ ਮੈਨੂੰ ਯਾਰ।
ਕੋਈ ਨਾ ਭਾਈ, ਮਾਫ ਕਰ ਦੇ ਇਹਨੂੰ, ਗਲਤੀ ਸਲਤੀ ਹੋਈ ਜਾਂਦੀ ਆ।
ਤੂੰ ਇਹੋ ਜਿਹਾ ਕੰਮ ਨਾ, ਨਹੀਂ ਮਾਫ ਵਾਲੀ ਤਾਂ ਕੋਈ ਗੱਲ ਨਹੀਂ ਬਾਈ, ਮੈਨੂੰ ਤਾਂ ਕੋਈ ਗੁੱਸਾ ਵੀ ਨਹੀਂ ਸੀ ਇੰਨਾ। ਮੈਨੂੰ ਤਾਂ ਪਤਾ ਲੱਗ ਗਿਆ ਸੀ ਵੀ ਜਦੋਂ ਫਸਲ ਇੰਨੀ ਮਰ ਗਈ ਬੰਦਾ ਟੈਨਸ਼ਨ 'ਚ ਆ।
ਬਾਈ ਹੋਰ ਕਰਾਂ ਵੀ ਕੀ ਯਾਰ, ਤੇਰੇ ਸਾਹਮਣੇ ਮੈਂ ਤਾਂ ਫਸਲ ਦੀ ਆਸ ਆਸ ਹੁੰਦੀ ਹੈਗੀ, ਇੰਨਾ ਕਿੰਨਾ ਬਾਹਣਾ ਮੇਰੇ ਕੋਲੇ ਯਾਰ।
ਆ ਮੋਬਾਈਲਾਂ 'ਚ ਆਪਾਂ ਦੇਖਦੇ ਆ ਘਰ ਹੀ ਢਈ ਜਾਂਦੇ ਆ, ਉਹ ਦੁਬਾਰੇ ਘਰ ਨਹੀਂ ਬਣਾਉਣਗੇ, ਉਹ ਕਿਹੜਾ ਮਰ ਜਾਣਗੇ।
ਉਹ ਕੀ ਕਰਨਗੇ ਵਿਚਾਰੇ ਜਵਾਕਾਂ ਲੈ ਲੈ ਕੇ ਨਿੱਕੇ ਨਿੱਕੇ ਪਿੰਡਾਂ ਸੀ ਜਾਂਦੇ, ਆਪਾਂ ਤਾਂ ਸੋਚਦੇ ਪਿੰਡ 'ਚ ਤਾਂ ਬੈਠੇ ਆ, ਉਹ ਵਿਚਾਰੇ ਬਾਹਰ ਜਾਣਗੇ। ਤੂੰ ਆਏ ਤਾਂ ਦੇਖ,
ਤੇਰੇ ਗਾਂ ਖਾਣ ਨੂੰ ਕਣਕ ਤਾਂ ਹੋ ਜੂਗੀ, ਉਹਨਾਂ ਨੂੰ ਕਣਕ ਦੀ ਵੀ ਆਸ ਨਹੀਂ ਵਿੱਚ ਲੋਕਾਂ ਨੂੰ, ਉਹ ਕੀ ਕਰਨ ਹੁਣ?
ਡੰਗਰ ਪਸ਼ੂ ਤਾਂ ਮਰ ਗਏ ਉਹਨਾਂ ਦੇ।
ਬਾਈ ਮੈਂ ਤਾਂ ਆਸ ਸਾਰੀ ਕਮਾ ਲਈ ਸੀਗੀ ਯਾਰ, ਮੈਂ ਤਾਂ ਕੋਈ ਆਸ ਨਹੀਂ ਛੱਡੀ ਸੀਗੀ, ਬਸ ਸਾਰੀਆਂ ਆਸਾਂ ਛੱਡਤੀਆਂ ਸੀ ਮੈਂ ਤਾਂ ਵੀ ਖਤਮ ਆ ਕਹਾਣੀ ਬਸ।
ਬਸ ਤੂੰ ਟੈਨਸ਼ਨ ਨਾ ਲੈ, ਆ ਕੱਢ ਪਰਨਾ ਜਿਹਾ ਪਰੇ।
ਆ ਕਰਦੇ ਵੀ ਭਾਈ, ਚੱਲ ਭਾਈ ਬਾਹਰ ਚੱਲ, ਇਹਨੂੰ ਬਾਹਰ ਲੈ ਕੇ ਚੱਲ ਅਰਸ਼।
ਚਲ ਮਾਂ ਤੁਸੀਂ ਚਾਹ ਲਿਆਓ, ਕਾਲੇ ਖਾਤਰ ਵੀ ਚਾਹ ਲਿਆਓ, ਚਾਹ ਪੀ ਲਾਂਗੇ।
ਚੱਲ ਤੂੰ ਬਾਹਰ ਚੱਲ।
ਬਾਬਾ ਚਾਹ ਨੂੰ ਕੀ ਆ, ਤੂੰ ਆ ਹੋਰ ਹੀ ਕੰਮ ਕਰ ਲਿਆ ਸੀ ਪਤੰਦਰਾ ਬਿਨਾਂ ਗੱਲ।
ਹੋਰ ਆ ਜਾ ਪੁੱਤ, ਹਵਾ ਚ ਆ ਜਾ।
ਅਸਲ
ਧੰਨਵਾਦ ਬਾਈ ਕਾਲੇ ਯਾਰ, ਤੇਰੇ ਫਿਰ ਵੀ ਨਾ ਸੋਚਿਆ ਮੇਰੇ ਬਾਰੇ।
ਚੱਲ ਕੋਈ ਨਹੀਂ, ਤੂੰ ਬਾਟ ਗੋਲੀ ਦਵਾਈ ਲੈ, ਕੋਈ ਕੁਛ ਨਹੀਂ ਹੁੰਦਾ।